ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hamdard TV, ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਤੁਹਾਡਾ ਆਪਣਾ ਮਨਪਸੰਦੀਦਾ ਹਮਦਰਦ ਇਮੀਗ੍ਰੇਸ਼ਨ ਮੈਟਰਸ ਪ੍ਰੋਗਰਾਮ, ਜਿਸ ਦੇ ਵਿੱਚ ਇਮੀਗ੍ਰੇਸ਼ਨ ਦੀਆਂ ਲੇਟੈਸਟ ਅਪਡੇਟਸ ਤੁਹਾਡੇ ਸਾਰਿਆਂ ਦੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਤੇ ਅੱਜ ਦੇ ਇਸ ਇਮੀਗ੍ਰੇਸ਼ਨ ਪ੍ਰੋਗਰਾਮ ਦੇ ਵਿੱਚ ਵੀ ਗੱਲਬਾਤ ਕਰਨ ਜਾ ਰਹੇ ਹਾਂ ਇੱਕ ਬਿੱਲ ਜੋ ਕਿ ਚਰਚਾ ਦੇ ਵਿੱਚ ਹੈ ਇਸ ਸਮੇਂ, Bill C twelve, ਉਹਨੂੰ ਲੈ ਕੇ ਗੱਲਬਾਤ ਕਰਾਂਗੇ ਕਿ ਉਹਦਾ ਇਮੀਗ੍ਰੇਸ਼ਨ ਦੇ ਉੱਤੇ ਕਿਸ ਤਰ੍ਹਾਂ ਦੇ ਨਾਲ ਅਸਰ ਪੈਣ ਵਾਲਾ ਆ। ਤੇ ਇਸ ਬਾਰੇ ਜਾਣਕਾਰੀ ਸਾਂਝੀ ਕਰਨ ਦੇ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ ਅੱਜ ਮੌਜੂਦ ਨੇ C W C immigration ਤੋਂ ਗੁਰਪ੍ਰੀਤ ਖਹਿਰਾ ਜੀ। ਤੁਹਾਡਾ ਵੀ ਜੇਕਰ ਕੋਈ ਸਵਾਲ ਹੋਵੇਗਾ, ਤੁਸੀਂ ਜ਼ਰੂਰ ਕਾਲ ਕਰ ਸਕਦੇ ਹੋ ਲਾਈਵ ਪ੍ਰੋਗਰਾਮ ਦੇ ਵਿੱਚ। ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਆ ਰਿਹਾ ਹੈ, six four seven three six six seven seven seven, ਤੇ ਤੁਸੀਂ ਆਪਣਾ ਕੋਈ ਵੀ ਸਵਾਲ ਪੁੱਛ ਸਕਦੇ ਹੋ ਤੇ ਲਾਈਵ ਪ੍ਰੋਗਰਾਮ ਦੇ ਵਿੱਚ ਹੀ ਗੁਰਪ੍ਰੀਤ ਖਹਿਰਾ ਜੀ ਦੇ ਵੱਲੋਂ ਜਵਾਬ ਦੇ ਦਿੱਤਾ ਜਾਵੇਗਾ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਗੁਰਜੀਤ ਅਤੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ, ਤੇ ਸਰ, ਜਿਵੇਂ ਕਿ ਦੀਵਾਲੀ ਵੀ ਨੇੜੇ ਆ ਰਹੀ ਹੈ, ਸਭ ਤੋਂ ਪਹਿਲਾਂ ਦੀਵਾਲੀ ਦੀਆਂ ਬਹੁਤ-ਬਹੁਤ ਵਧਾਈਆਂ।
ਆਪਣੀ ਆਪਣੇ ਨੂੰ ਆਪ ਨੂੰ ਵੀ ਦੀਵਾਲੀ ਦੀਆਂ ਵਧਾਈਆਂ ਤੇ ਸਾਰੇ ਦਰਸ਼ਕਾਂ ਨੂੰ ਵੀ ਅ, ਦੀਵਾਲੀ ਦੀਆਂ ਬਹੁਤ-ਬਹੁਤ ਵਧਾਈਆਂ ਜੀ।
ਜੀ, ਤੇ ਸਰ, ਇਹਦੇ ਨਾਲ ਹੀ ਇਮੀਗ੍ਰੇਸ਼ਨ ਦੇ ਵਿੱਚ ਰੀਸੈਂਟ ਇੱਕ ਬਿੱਲ ਦੀ ਗੱਲ ਕੀਤੀ ਜਾ ਰਹੀ ਹੈ, Bill C twelve ਨੂੰ ਲੈ ਕੇ, ਤਾਂ ਜਦੋਂ ਇਹ ਬਿੱਲ ਆਊਗਾ ਤੇ ਇਮੀਗ੍ਰੇਸ਼ਨ ਦੇ ਉੱਤੇ ਕੋਈ ਅਸਰ ਪੈਣ ਵਾਲਾ ਇਹਦੇ ਨਾਲ?
ਅ, ਜੀ ਬਿਲਕੁਲ ਅ, ਗੁਰਜੀਤ, ਅ, ਜਿਹੜਾ ਵੀ Bill C twelve ਹੈਗਾ, ਇਹ ਇਮੀਗ੍ਰੇਸ਼ਨ ਰੈਫਿਊਜੀ ਪ੍ਰੋਟੈਕਸ਼ਨ ਐਕਟ ਨੂੰ ਅਮੈਂਡ ਕਰੂਗਾ ਜੀ। ਇਹਦੇ ਨਾਲ ਨਾਲ ਓਸ਼ਨਸ ਐਕਟ ਨੂੰ ਅਮੈਂਡ ਕਰੂਗਾ, ਕਸਟਮਸ ਐਕਟ ਨੂੰ ਅਮੈਂਡ ਕਰੂਗਾ ਤੇ ਮਨੀ ਲਾਂਡਰਿੰਗ ਦੇ ਉੱਤੇ ਅ, ਜਿਹੜੇ ਕਾਨੂੰਨ ਦੇ ਵਿੱਚ ਉਹ ਬਦਲਾਅ ਕਰੂਗਾ। ਸੋ ਇਮੀਗ੍ਰੇਸ਼ਨ ਦਾ ਕਾਫੀ ਹਿੱਸਾ ਇਹਦੇ ਨਾਲ ਅਮੈਂਡ ਹੋਣਾ ਹੈਗਾ।
ਜੀ।
ਸੋ ਇਹ ਬਿੱਲ ਹੁਣੇ ਅ, ਜਿਹੜਾ ਅ, ਪਿਛਲੇ ਹਫਤੇ ਮਿਨਿਸਟਰ ਜਿਹੜਾ ਪਬਲਿਕ ਸੇਫਟੀ ਦਾ ਹੈਗਾ, ਉਹਨਾਂ ਨੇ ਇੰਟਰੋਡਿਊਸ ਕੀਤਾ ਹੈਗਾ। ਸੋ ਹਾਲੇ ਇਹ ਅ, ਜਿਹੜੀ ਫਸਟ ਸਟੇਜ ਰੀਡਿੰਗ ਹੈ, ਉਹਦੇ ਵਿੱਚੋਂ ਦੀ ਲੰਘ ਰਿਹਾ ਹੈਗਾ।
ਓਕੇ।
ਤਾਂ ਇਹ ਤੋਂ ਬਾਅਦ ਅੱਗੇ ਪ੍ਰੋਸੈਸ ਦੇ ਵਿੱਚ ਜਾਊਗਾ। ਹੁਣ ਇਹ ਹਜੇ ਸਿਮਿਲਰ ਬਿੱਲ ਪਹਿਲਾਂ ਅ, ਜਦੋਂ ਪਾਰਲੀਮੈਂਟ ਸਮਰ ਲਈ ਉੱਠਿਆ ਹੈਗਾ, ਉਸ ਸਮੇਂ ਵੀ ਮਿਨਿਸਟਰ ਆਫ ਪਬਲਿਕ ਸੇਫਟੀ ਨੇ ਪੇਸ਼ ਕੀਤਾ ਸੀ, ਜਿਹੜਾ ਬਿੱਲ ਸੀਗਾ ਬਿੱਲ C two, C two bill ਸੀਗਾ।
ਜੀ ਜੀ
ਤੇ ਉਹ ਤੋਂ ਬਾਅਦ ਪਾਰਲੀਮੈਂਟ ਹੈ ਜਿਹੜੀ ਉਹ ਸਮਰ ਲਈ ਚਲੀ ਗਈ, ਉਹ ਬਿੱਲ ਅੱਗੇ ਨਹੀਂ ਤੁਰਿਆ।
ਬਿਲਕੁਲ।
ਤੇ ਹੁਣ ਪਾਰਲੀਮੈਂਟ ਦੇ ਵਿੱਚੋਂ ਉਸ ਬਿੱਲ ਨੂੰ ਕੋਈ ਅ, ਜਿਹੜੀ ਅ, ਬਾਕੀ ਪਾਰਟੀਆਂ, ਵਿਰੋਧੀ ਪਾਰਟੀਆਂ ਤੋਂ ਕੋਈ ਅ, ਉਹਨੂੰ ਨਹੀਂ ਅ, ਉਹਨੂੰ ਪਾਸ ਕਰਨ ਲਈ ਮਦਦ ਮਿਲ ਰਹੀ ਹੈਗੀ ਹੈ, ਕਿਉਂਕਿ ਵਿਰੋਧੀ ਪਾਰਟੀਆਂ ਅ, ਉਹਦੇ ਕਈ ਹਿੱਸਿਆਂ ਤੋਂ ਅ, ਜਿਹੜੀਆਂ ਨਾਖੁਸ਼ ਨੇ, ਜਿਹੜੀਆਂ ਕਿ ਕੈਨੇਡੀਅਨਸ ਦੀ ਪ੍ਰਾਈਵੇਸੀ ਨੂੰ ਇਫੈਕਟ ਕਰਦੀਆਂ ਨੇ। ਅ, ਇੱਕ ਕਿਉਂਕਿ ਇਹ ਸਰਕਾਰ ਮਾਈਨੋਰਿਟੀ ਦੇ ਵਿੱਚ ਹੈ, ਕਿਸੇ ਇੱਕ ਅ, ਪਾਰਟੀ ਦੀ ਅ, ਜ਼ਰੂਰਤ ਹੋਊਗੀ, ਚਾਹੇ ਉਹ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ, ਚਾਹੇ ਬਲਾਕ ਕਿਬੇਕਵਾ ਹੈਗੀ ਹੈ, ਚਾਹੇ ਉਹ ਐਨਡੀਪੀ ਹੈ ਤੇ ਚਾਹੇ ਉਹ ਗ੍ਰੀਨਸ ਨੇ, ਕਿਸੇ ਨਾ ਕਿਸੇ ਦੀ ਮਦਦ ਤੋਂ ਬਿਨਾਂ ਇਹ ਪਾਸ ਨਹੀਂ ਹੋਊਗਾ।
ਜੀ।
ਤੇ ਜਿਹੜੀਆਂ ਪ੍ਰੋਵੀਜ਼ਨਸ ਜਿਹੜੀਆਂ ਤੇ ਪਾਰਟੀਆਂ ਅਗਰੀ ਨਹੀਂ ਹੋ ਰਹੀਆਂ, ਉਹ ਹੈਗੀਆਂ ਨੇ ਪ੍ਰਾਈਵੇਸੀ ਨੂੰ ਲੈ ਕੇ। ਉਹ ਪ੍ਰਾਈਵੇਸੀ ਦੇ ਵਿੱਚ ਸਭ ਤੋਂ ਪਹਿਲਾਂ ਆਉਂਦਾ ਹੈ ਕਿ ਕਦੇ ਵੀ ਤੁਹਾਡੇ ਇੰਟਰਨੈਟ ਪ੍ਰੋਵਾਈਡਰ ਨੂੰ ਫੋਰਸ ਕਰਿਆ ਜਾ ਸਕਦਾ ਹੈ ਬਿਨਾਂ ਵਾਰੰਟ ਦੇ ਕਿ ਉਹ ਤੁਹਾਡੇ ਜੋ ਵੀ ਸਰਚ ਹਿਸਟਰੀ ਹੈਗੀ ਹੈ, ਤੁਹਾਡੇ ਇੰਟਰਨੈਟ ਦਾ ਹਿਸਾਬ ਕਿਤਾਬ ਹੈ, ਉਹ ਸਰਕਾਰ ਨੂੰ ਦੇਵੇ।
ਜੀ। ਓਕੇ।
ਸੋ ਇਸ ਪ੍ਰੋਵੀਜ਼ਨ ਦੇ ਉੱਤੇ ਕੋਈ ਵੀ ਪਾਰਟੀਆਂ ਅਗਰੀ ਨਹੀਂ ਕਰ ਰਹੀਆਂ, ਕਿਉਂਕਿ ਤੁਸੀਂ ਲਾਅ ਐਨਫੋਰਸਮੈਂਟ ਨੂੰ ਤੇ ਸਰਕਾਰ ਨੂੰ ਇੰਨੀਆਂ ਪਾਵਰਸ ਦੇ ਜਾਣ ਦੇ ਦੋ ਕਿ ਉਹ ਤੁਹਾਡੀ ਪ੍ਰਾਈਵੇਸੀ ਹੈਗੀ ਹੈ ਜਿਹਨੂੰ ਬਰੀਚ ਕਰਨ ਤੇ ਤੁਹਾਡੀ ਪ੍ਰਾਈਵੇਟ ਲਾਈਫ ਨੂੰ ਵੀ ਦੇਖ ਸਕਣ ਕਿ ਇਹ ਬੰਦਾ ਇੰਟਰਨੈਟ ਤੇ ਕੀ ਸਰਚ ਕਰ ਰਿਹਾ ਹੈ, ਅ, ਕੀ ਮੈਸੇਜੇਸ ਭੇਜ ਰਿਹਾ ਹੈ, ਜਿਹੜਾ ਕਿ ਕੈਨੇਡਾ ਦੇ ਵਿੱਚ ਸੋਚਣ ਤੋਂ ਵੀ ਪਰੇ ਹੈ।
ਜੀ।
ਮੈਨੂੰ ਇਹ ਗੱਲ ਨਹੀਂ ਸਮਝ ਆਉਂਦੀ ਕਿ ਜਦੋਂ ਇਹ ਮਿਨਿਸਟਰ ਆਫ ਪਬਲਿਕ ਸੇਫਟੀ ਨੇ ਬਿੱਲ ਪਾਸ ਕਰਿਆ ਹੁਣ, ਪ੍ਰੈਜ਼ੈਂਟ ਕਰਿਆ ਹੋਣਾ ਪਾਰਲੀਮੈਂਟ ਦੇ ਵਿੱਚੋਂ, ਉਹਨੇ ਕੀ ਸੋਚ ਕੇ ਕਰਿਆ ਹੋਣਾ ਕਿ ਬਾਕੀ ਪਾਰਟੀਆਂ ਮੰਨ ਕਿਵੇਂ ਜਾਣਗੀਆਂ ਇਹ ਗੱਲ ਨੂੰ।
ਜੀ। ਹੂੰ ਬਿਲਕੁਲ।
ਦੂਜੀ ਪ੍ਰੋਵੀਜ਼ਨ ਸੀਗੀ ਇਹਦੇ 'ਚ ਕਿ ਅ, ਤੁਸੀਂ ਬਿਨਾਂ ਸਰਚ ਵਾਰੰਟ ਤੋਂ ਕਿਸੇ ਵੀ ਟਰਾਂਸਪੋਰਟਰ ਨੂੰ ਆਖ ਸਕਦੇ ਹੋ ਕਿ ਉਹਦੇ ਜੋ ਪ੍ਰੈਮਿਸਿਸ ਨੇ, ਜਿੱਥੇ ਉਹ ਗੁੱਡਸ ਜਾ ਰਹੀਆਂ ਨੇ, ਤੇ ਉਹਨੂੰ ਉਹ ਚੈੱਕ ਕਰ ਸਕਦੇ ਨੇ।
ਓਕੇ।
ਸੋ ਉਹਦਾ ਪ੍ਰਾਈਵੇਟ ਬਿਜ਼ਨਸ ਹੈ ਜੀ, ਬਿਨਾਂ ਸਰਚ ਵਾਰੰਟ ਦੇ ਕਿਵੇਂ ਚੈੱਕ ਕੀਤਾ ਜਾਊਗਾ?
ਜੀ।
ਤੇ ਕੋਈ ਵੀ ਪਾਰਸਲ ਖੋਲ ਕੇ ਚੈੱਕ ਕੀਤਾ ਜਾ ਸਕਦਾ ਹੈਗਾ।
ਜੀ।
ਸੋ ਇਹ ਜਿਹੜੀਆਂ ਗੱਲਾਂ ਨੇ, ਤੇ ਈਵਨ ਤੁਹਾਡੇ ਡਾਕਟਰ ਨੂੰ, ਉਹਨੂੰ ਵੀ ਫੋਰਸ ਕੀਤਾ ਜਾ ਸਕਦਾ ਤੁਹਾਡੇ ਮੈਡੀਕਲ ਰੈਕੋਰਡਸ ਤੇ।
ਹੂੰ
ਸੋ ਬਾਕੀ ਕੋਈ ਵੀ ਪਾਰਟੀਆਂ ਇਹ ਚੀਜ਼ ਤੇ ਅਗਰੀਡ ਨਹੀਂ ਸੀ ਕਿ ਤੁਸੀਂ ਇਹ ਪ੍ਰਾਈਵੇਸੀ ਕੰਸਰਨਸ ਨੇ ਜਿਹੜੇ ਇਹ ਬਰੀਚ ਕਰ ਰਹੇ ਹੋ।
ਓਕੇ।
ਟੈਕਨੀਕਲੀ ਤੁਸੀਂ ਸਿੱਧੇ ਤੌਰ ਤੇ, ਜਿਵੇਂ ਆਪਾਂ ਦੇਖਦੇ ਹਾਂ ਕਈ ਮੁਲਕ ਇਹੋ ਜਿਹੇ ਨੇ ਜਿੱਥੇ ਸਿੱਧੇ ਤੌਰ ਤੇ ਪ੍ਰਾਈਵੇਟ ਸਿਟੀਜ਼ਨ ਦੇ ਉੱਤੇ ਪੂਰਾ goverment ਦਾ ਕੰਟਰੋਲ ਹੈ, ਸ਼ਾਇਦ ਇਹ ਵੀ ਇਹੋ ਜਿਹਾ ਕੋਈ ਕਾਨੂੰਨ ਲਿਆਉਣਾ ਚਾਹੁੰਦੇ ਸੀ।
ਜੀ। ਜੀ।
ਤੇ ਜਦ ਇਹਦੇ ਵਿੱਚ ਨਾਲ ਇਮੀਗ੍ਰੇਸ਼ਨ ਕਾਨੂੰਨ ਦੇ ਵਿੱਚ ਓਸ਼ਨਸ ਐਕਟ ਨੂੰ ਲੈ ਕੇ ਤੇ ਕਸਟਮਸ ਐਕਟ ਨੂੰ ਲੈ ਕੇ ਵੀ ਪ੍ਰੋਵੀਜ਼ਨ ਸੀਗੀਆਂ। ਜਦੋਂ ਉਹ ਬਿੱਲ ਨੂੰ ਸਾਥ ਨਹੀਂ ਮਿਲਿਆ ਦੂਜੀਆਂ ਪਾਰਟੀਆਂ ਦਾ, ਤੇ ਇਸ ਕਰਕੇ ਹੀ ਸਰਕਾਰ ਨੇ ਨਵਾਂ ਬਿੱਲ ਪੇਸ਼ ਕਰਨ ਦੀ ਜਿਹੜੀ ਸੋਚੀ ਤਾਂ ਕਿ ਉਹ ਪ੍ਰਾਈਵੇਸੀ ਕੰਸਰਨਸ ਨੇ ਜਿਹੜੀਆਂ, ਉਹਨਾਂ ਨੂੰ ਪਾਸੇ ਕਰ ਦਿੱਤਾ ਜਾਵੇ ਤੇ ਜੋ ਬਾਕੀ ਪ੍ਰੋਵੀਜ਼ਨਸ ਨੇ ਉਹਨਾਂ ਨਾਲ ਨਵਾਂ ਬਿੱਲ ਲਿਆਂਦਾ ਜਾਵੇ ਤਾਂ ਕਿ ਬਾਕੀ ਪਾਰਟੀਆਂ ਦਾ ਸਾਥ ਮਿਲ ਜੇ ਤੇ ਪਾਸ ਹੋ ਜੇ।
ਜੀ। ਓਕੇ। ਜੀ। ਹੂੰ ਹੂੰ
ਹੁਣ ਹਾਲੇ ਤੱਕ ਬਾਕੀ ਪਾਰਟੀਆਂ ਨੇ ਇਹ ਗੱਲ ਨੂੰ ਨਹੀਂ ਕਿਹਾ ਕਿ ਉਹ ਇਹਦੇ 'ਚ ਕੋਈ ਉਹਨਾਂ ਦਾ ਸਾਥ ਦੇਣਗੇ ਕਿ ਨਹੀਂ ਦੇਣਗੇ ਜੀ।
ਜੀ।
ਤੇ ਹਾਲੇ ਪਾਰਲੀਮੈਂਟ ਸ਼ੁਰੂ ਹੋਈ ਹੈ, ਜੋ ਆਪਣੇ ਕੋਲੇ ਹਾਲੇ ਪੂਰਾ ਅਕਤੂਬਰ ਮਹੀਨਾ ਤੇ ਨਵੰਬਰ ਮਹੀਨਾ ਪਿਆ, ਦੋ ਮਹੀਨੇ ਪਿਆ।
ਹੂੰ ਜੀ। ਹੂੰ ਹੂੰ
ਸੋ ਦੋ ਮਹੀਨੇ 'ਚ ਕੀ ਇਹ ਬਿੱਲ ਪਾਸ ਹੋ ਜਾਊਗਾ ਜੀ? ਬਹੁਤ ਮੁਸ਼ਕਲ ਹੈਗਾ।
ਹੂੰ ਜੀ।
ਜਦੋਂ ਆਪ ਜੀ ਨੂੰ ਯਾਦ ਹੋਣਾ, ਆਪਾਂ Bill C two ਦੇ ਉੱਤੇ ਗੱਲ ਕੀਤੀ ਸੀਗੀ, ਉਸ ਵੇਲੇ ਵੀ ਮੈਂ ਕਿਹਾ ਸੀਗਾ ਕਿ ਇਹ ਬਿੱਲ ਨਹੀਂ ਪਾਸ ਹੋਣਾ, ਜਿਸ ਰੂਪ ਰੇਖਾ 'ਚ ਆਇਆ ਇਹਨੂੰ ਕੋਈ ਸਾਥ ਨਹੀਂ ਮਿਲਣਾ।
ਹੂੰ ਹੂੰ ਜੀ। ਹੂੰ ਬਿਲਕੁਲ।
ਹੁਣ ਉਸ ਵੇਲੇ ਵੀ ਗੁਰਜੀਤ ਇਹ ਬਹੁਤ ਸਾਰੇ news ਚੈਨਲ ਹੈਗੇ ਆ ਜਾਂ ਸੋਸ਼ਲ ਮੀਡੀਆ ਹੈ, ਉੱਥੇ ਇਹ ਗੱਲ ਕਰ ਦਿੱਤੀ ਗਈ ਕਿ ਜਿਨ੍ਹਾਂ ਨੂੰ ਇੱਕ ਸਾਲ ਤੋਂ ਵੱਧ ਆਇਆਂ ਨੂੰ ਹੋ ਗਿਆ, ਉਹ ਰਿਫਿਊਜੀ ਕਲੇਮ ਲਾ ਹੀ ਨਹੀਂ ਸਕਣਗੇ, ਜਦ ਕਿ ਉਹ ਬਿਲਕੁਲ ਸੱਚ ਨਹੀਂ ਸੀ।
ਬਿਲਕੁਲ। ਨਹੀਂ ਸੀ।
ਉਹ ਤਾਂ ਇੱਕ ਬਿੱਲ ਹੈਗਾ, ਜੇ ਉਹ ਪਾਸ ਹੋਊਗਾ ਫੇਰ ਜਾ ਕੇ ਉਹ ਕਾਨੂੰਨ ਬਣਨਾ ਹੈਗਾ।
ਜੀ।
ਉਸ ਤੋਂ ਬਾਅਦ ਜਦੋਂ ਵਿਚਾਰ ਵਟਾਂਦਰੇ ਹੁੰਦੇ ਰਹੇ, ਅ, ਆਪਾਂ ਵੀ ਇਹਦੇ ਉੱਤੇ ਦੋ ਤਿੰਨ ਵਾਰੀ ਗੱਲਬਾਤ ਕੀਤੀ।
ਜੀ।
ਉਹ ਤੋਂ ਬਾਅਦ ਹੋਰ ਮੀਡੀਆ ਆਊਟਲੈਟਸ ਨੇ ਮੈਨੂੰ ਇੰਟਰਵਿਊ ਕੀਤਾ ਤੇ ਉਦੋਂ ਮੈਂ ਦੱਸਿਆ ਕਿ ਇਹ ਕੋਈ ਕਾਨੂੰਨ ਨਹੀਂ ਹੈਗਾ, ਇਹ ਤਾਂ ਸਿਰਫ ਬਿੱਲ ਹੈ।
ਜੀ।
ਤੇ ਉਸ ਤੋਂ ਬਾਅਦ ਲੋਕ ਆਪਦਾ ਨਾਰਮਲ ਤਰੀਕੇ ਨਾਲ ਫਿਰ ਕੇਸ ਜਿਹਨਾਂ ਰੈਫਿਊਜੀ ਕਲੇਮ ਕਰਨਾ ਉਹ ਕਰਨ ਲੱਗ ਗਏ ਜਾਂ ਹੋਰ ਪ੍ਰੋਵੀਜ਼ਨਸ ਨੂੰ ਇਫੈਕਟ ਨਹੀਂ ਕਰਦੀਆਂ।
ਬਿਲਕੁਲ। ਹੂੰ ਪਹਿਲਾਂ ਤਾਂ ਸੋਸ਼ਲ ਮੀਡੀਆ ਦੇ ਉੱਤੇ ਬਿੱਲ ਪਾਸ ਕਰਵਾ ਦਿੱਤਾ ਗਿਆ ਸੀ।
ਹਾਂਜੀ, ਬਿਲਕੁਲ, ਉਹ ਕਾਨੂੰਨ ਬਣਾ ਦਿੱਤਾ ਗਿਆ ਸੀ, ਬਣਾ ਦਿੱਤਾ ਗਿਆ ਸੀਗਾ।
ਹੂੰ ਬਿਲਕੁਲ ਬਣਾ ਦਿੱਤਾ ਗਿਆ ਸੀ।
ਹੁਣ ਸਿਮਿਲਰਲੀ ਜਦੋਂ ਇਹ ਪਿਛਲੇ ਹਫਤੇ ਨਵਾਂ ਬਿੱਲ ਸੀ ਬਾਰਾਂ ਜਿਹਨੂੰ ਕਿਹਾ ਜਾਂਦਾ ਹੈ, ਜਦੋਂ ਇੰਟਰੋਡਿਊਸ ਕੀਤਾ ਗਿਆ, ਹੁਣ ਫੇਰ ਫੇਰ ਦੁਬਾਰੇ ਉਹੀ ਸਿਚੁਏਸ਼ਨ ਸਾਹਮਣੇ ਆ ਗਈ ਕਿ ਲੋਕਾਂ ਨੇ ਇਸ ਬਿੱਲ ਨੂੰ ਪਾਸ ਵੀ ਕਰਾਤਾ, ਇਹ ਬਿੱਲ ਨੂੰ ਕਾਨੂੰਨ ਵੀ ਬਣਾਤਾ।
ਜੀ। ਹੂੰ ਜੀ ਜੀ ਜੀ। ਹੂੰ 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 ਬਿਲਕੁਲ।
ਸੋ ਇਹਦੇ ਵਿੱਚ ਵੀ ਗੁਰਜੀਤ ਸੇਮ ਪ੍ਰੋਵੀਜ਼ਨ ਹੈਗੀ ਹੈ ਕਿ ਜੇ ਤੁਹਾਨੂੰ ਸਾਲ ਭਰ ਤੋਂ ਵੱਧ ਆਇਆਂ ਨੂੰ ਇੱਥੇ ਹੋ ਗਿਆ, ਫਿਰ ਤੁਸੀਂ ਰਿਫਿਊਜੀ ਕਲੇਮ ਨਹੀਂ ਕਰ ਸਕੋਗੇ, ਪਰ ਇਹ ਬਿੱਲ ਹੈ, ਇਹ ਕਾਨੂੰਨ ਨਹੀਂ ਹੈਗਾ।
ਹੂੰ ਹੂੰ ਜੀ।
ਸਿਮਿਲਰਲੀ ਇਹ 'ਚ ਹੋਰ ਵੀ ਪ੍ਰੋਵੀਜ਼ਨਸ ਨੇ ਕਿ ਜਿਹੜਾ ਆਫੀਸਰ ਹੈ ਉਹ ਤੁਹਾਡੇ ਡਾਕੂਮੈਂਟਸ ਨੂੰ ਅਹ, ਜਿਹੜਾ ਕਦੇ ਵੀ ਕੈਂਸਲ ਕਰ ਸਕਦਾ ਹੈਗਾ।
ਹੂੰ ਓਕੇ।
ਸੋ ਹੁਣ ਤਾਂ ਹੈ ਨਾ ਕਿ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਅੱਗੇ ਪ੍ਰੋਸੀਜਰ ਹੈ, ਉਹ ਤੁਹਾਡੇ ਕਾਗਜ਼ ਨੂੰ, ਕਿਸੇ ਵੀ ਅਰਜ਼ੀ ਨੂੰ ਸਸਪੈਂਡ ਕਰ ਸਕਦਾ ਹੈ, ਕਿਸੇ ਵੀ ਅਹ, ਜਿਹੜਾ ਤੁਹਾਡਾ ਕਾਗਜ਼ ਹੈ, ਤੁਹਾਡਾ ਚਾਹੇ ਵਿਜ਼ਟਰ ਪਰਮਿਟ ਹੈ, ਚਾਹੇ ਤੁਹਾਡਾ ਸਟੱਡੀ ਪਰਮਿਟ ਹੈ, ਚਾਹੇ ਵਰਕ ਪਰਮਿਟ ਹੈ, ਉਹਨੂੰ ਕਦੇ ਵੀ ਕੈਂਸਲ ਕਰ ਸਕਦਾ ਹੈ।
ਹੂੰ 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 ਜੀ।
ਸੋ ਇਹ ਪਾਵਰ ਵੀ ਇਸ ਬਿੱਲ ਦੇ ਵਿੱਚੋਂ ਦਿੱਤੀ ਜਾ ਰਹੀ ਹੈਗੀ ਆ।
ਹੂੰ ਹੂੰ ਹੂੰ
ਹੁਣ ਇਹਦੀਆਂ ਅਹ, ਜਿਹੜੀਆਂ ਲੀਗਲ ਇੰਪਲੀਕੇਸ਼ਨਸ ਨੇ, ਉਹਦਾ ਹਿਸਾਬ ਕਿਤਾਬ ਤਾਂ ਜਿਹੜੀਆਂ ਬਾਕੀ ਅਹ, ਪਾਰਟੀਆਂ ਹੈਗੀਆਂ ਨੇ, ਜਿਹੜੀਆਂ ਆਪੋਜੀਸ਼ਨ ਚ ਨੇ, ਉਹਨਾਂ ਨੇ ਆ ਕੇ ਦੇਣਾ ਹੈ ਕਿ ਉਹ ਕਿਸ ਹੱਦ ਤੱਕ ਇਹਦਾ ਸਪੋਰਟ ਕਰਨਗੇ ਜਾਂ ਨਹੀਂ ਸਪੋਰਟ ਕਰਨਗੇ।
ਹੂੰ ਜੀ। ਹੂੰ
ਪਰ ਕਰੰਟਲੀ ਇਹ ਬਿੱਲ ਹੈ, ਇਹ ਕਾਨੂੰਨ ਨਹੀਂ ਹੈਗਾ। ਸੋ ਅੱਜ ਵੀ ਜੇ ਤੁਸੀਂ ਸੋਸ਼ਲ ਮੀਡੀਆ ਦੇਖ ਕੇ ਫੈਸਲਾ ਕਰ ਰਹੇ ਹੋ ਕਿ ਮੈਂ ਆਪਦਾ ਰਿਫਿਊਜੀ ਕਲੇਮ ਨਾ ਫਾਈਲ ਕਰਾਂ, ਇਹ ਤਾਂ ਕਾਨੂੰਨ ਬਣ ਗਿਆ, ਤਾਂ ਬਿਲਕੁਲ ਗਲਤ ਹੈਗਾ।
ਹੂੰ ਜੀ।
ਸੋ ਜਿਵੇਂ ਤੁਸੀਂ ਪਹਿਲਾਂ ਕਰਦੇ ਸੀ, ਉਹ ਉਸੇ ਤਰੀਕੇ ਨਾਲ ਤੁਸੀਂ ਰਿਫਿਊਜੀ ਕਲੇਮ ਹੈ ਜਿਹੜਾ ਕਰ ਸਕਦੇ ਹੋ।
ਓਕੇ।
ਤੇ ਦੂਜੀ ਰੈਫਿਊਜੀ ਕਲੇਮ ਦੇ ਉੱਤੇ ਜਿਹੜੀ ਜ- ਕਿਉਂ ਪਹਿਲਾਂ ਤਾਂ ਇਹ ਹੈ ਕਿ ਸਰਕਾਰ ਪ੍ਰੋਵੀਜ਼ਨ ਲਿਆਉਣਾ ਕਿਉਂ ਚਾਹੁੰਦੀ ਹੈ ਜੀ?
ਹੂੰ ਹੂੰ ਹੂੰ
ਅਹ ਕਿਉਂਕਿ ਇਸ ਵੇਲੇ ਕਰੀਬਨ ਕਰੀਬਨ ਦੋ ਲੱਖ ਤਿਰਾਨਵੇਂ ਹਜ਼ਾਰ ਕਲੇਮ ਨੇ ਜਿਹੜੇ ਉਹ ਪੈਂਡਿੰਗ ਹੈਗੇ ਨੇ ਰੈਫਿਊਜੀ ਬੋਰਡ ਦੇ ਵਿੱਚੋਂ, ਤੇ ਗੁਰਜੀਤ, ਰੈਫਿਊਜੀ ਬੋਰਡ ਸਿਰਫ ਪੰਜਾਹ ਹਜ਼ਾਰ ਕਲੇਮ ਹੀ ਸਾਲ 'ਚ ਹੈਂਡਲ ਕਰ ਸਕਦਾ ਹੈ।
ਜੀ। ਹੂੰ ਹੂੰ
ਸੋ ਇਹ ਇੰਨਾ ਜ਼ਿਆਦਾ ਵੱਡਾ ਨੰਬਰ ਹੈਗਾ ਜਿਹਨੂੰ ਕਿੰਨੇ ਸਾਲ ਲੱਗ ਜਾਣਗੇ ਜੇ ਕੋਈ ਅੱਜ ਫਾਈਲ ਕਰਦਾ ਹੈ ਤੇ ਉਹਨੂੰ ਉਦੋਂ ਤੱਕ ਉਹਦੀ ਅਹ, ਵਾਰੀ ਆਉਣ ਨੂੰ, ਤੇ ਜਦ ਤੱਕ ਵਾਰੀ ਨਹੀਂ ਆਉਂਦੀ ਉਦੋਂ ਤੱਕ ਬੰਦੇ ਨੂੰ ਵਰਕ ਪਰਮਿਟ ਹੈ ਜਿਹੜਾ ਮਿਲਦਾ ਰਹਿੰਦਾ ਹੈ, ਉਹਦੀ ਹੈਲਥ ਕਵਰੇਜ ਹੁੰਦੀ ਰਹਿੰਦੀ ਹੈ, ਉਹ ਆਪਦੀ ਹੀਅਰਿੰਗ ਲਈ ਅਹ, ਜਿਹੜਾ ਉਡੀਕਦਾ ਅਹ, ਰਹਿੰਦਾ ਹੈ ਤੇ ਓਨਾ ਚਿਰ ਉਹ ਕੰਮ ਚੱਲਦਾ ਰਹਿੰਦਾ।
ਹੂੰ ਜੀ। ਹੂੰ ਜੀ।
ਹੁਣ ਆਉਣ ਵਾਲੇ ਸਮੇਂ 'ਚੋਂ ਜਿੰਨੇ ਮ, ਲੱਖਾਂ ਲੋਕਾਂ ਦੇ ਪਰਮਿਟ ਨੇ ਜਿਹੜੇ ਖਾਸ ਕਰਕੇ ਜਿਨ੍ਹਾਂ ਕੋਲ ਵਰਕ ਪਰਮਿਟ ਸੀ ਜਾਂ ਸਟੱਡੀ ਪਰਮਿਟ ਸੀ, ਉਹ ਖਤਮ ਹੁੰਦੇ ਜਾ ਰਹੇ ਨੇ।
ਹੂੰ ਜੀ। ਹੂੰ
ਉਹ ਹੀ ਲੋਕ ਜ਼ਿਆਦਾ ਰੈਫਿਊਜੀ ਕਲੇਮ ਫਾਈਲ ਕਰ ਰਹੇ ਨੇ।
ਹੂੰ
ਸੋ ਸਭ ਤੋਂ ਬੜਾ ਇਸ ਵੇਲੇ ਜੇ ਆਪਾਂ ਸੋਰਸ ਕੰਟਰੀ ਦੇਖੀਏ ਰੈਫਿਊਜੀ ਕਲੇਮਸ ਨੂੰ ਕਰਨ ਨੂੰ, ਤਾਂ ਉਹ ਇੰਡੀਆ ਹੈਗਾ।
ਓਕੇ।
ਸਭ ਤੋਂ ਵੱਧ ਜੇ ਕਿਤੋਂ ਕਲੇਮ ਫਾਈਲ ਹੋ ਰਹੇ ਨੇ ਤਾਂ ਉਹ ਇੰਡੀਅਨ ਓਰੀਜਨ ਦੇ ਜਿਹੜੇ ਲੋਕ ਨੇ, ਸਭ ਤੋਂ ਵੱਧ ਉੱਥੇ ਕਲੇਮ ਫਾਈਲ ਹੋ ਰਹੇ ਨੇ।
ਹੂੰ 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 ਓਕੇ।
ਹੁਣ ਜੇ ਉਹ ਨੰਬਰ ਵੱਧਦਾ ਗਿਆ ਤਾਂ ਫਿਰ ਜਿਹੜੀ ਤੁਹਾਡੀ ਪੇਸ਼ੀ ਆਉਣ ਦੀ ਤਰੀਕ ਹੈ, ਉਹ ਵੀ ਲੰਬੀ ਹੁੰਦੀ ਜਾਊਗੀ।
ਹੂੰ ਹੂੰ
ਮਤਲਬ ਕਿ ਜੋ ਸਰਕਾਰ ਦਾ ਇਨੀਸ਼ੀਅਲ ਮੈਂਡੇਟ ਸੀ, ਜਿੱਥੇ ਉਹਨਾਂ ਨੇ ਕਿਹਾ ਕਿ ਅਸੀਂ ਟੈਂਪਰੇਰੀ ਰੈਜ਼ੀਡੈਂਟਸ ਦਾ ਜਿਹੜਾ ਨੰਬਰ ਹੈ ਉਹ ਘੱਟ ਕਰਨਾ ਹੈਗਾ, ਉਹ ਤਾਂ ਪੂਰਾ ਹੋਣ ਦੇ ਨੇੜੇ ਤੇੜੇ ਵੀ ਨਹੀਂ ਪਹੁੰਚਣਾ।
ਹੂੰ ਬਿਲਕੁਲ।
ਉਹਦਾ ਰੀਜ਼ਨ ਹੈ ਕਿਉਂਕਿ ਲੋਕਾਂ ਦਾ ਜੇ ਵਰਕ ਪਰਮਿਟ ਐਕਸਪਾਇਰ ਹੋਇਆ, ਉਹਨਾਂ ਨੇ ਜਿਹੜਾ ਰੈਫਿਊਜੀ ਕਲੇਮ ਕਰ ਲਿਆ, ਰੈਫਿਊਜੀ ਕਲੇਮ ਕਰ ਲਿਆ, ਉਹਨੂੰ ਫਿਰ ਵਰਕ ਪਰਮਿਟ ਮਿਲ ਗਿਆ, ਵਰਕ ਪਰਮਿਟ ਮਿਲ ਗਿਆ ਤੇ ਉਹ ਸਟਿਲ ਲੇਬਰ ਮਾਰਕੀਟ ਦੇ ਵਿੱਚ ਹੈ ਤੇ ਉਹ ਕੰਮ ਕਰੀ ਜਾ ਰਿਹਾ ਹੈਗਾ।
ਹੂੰ ਹੂੰ ਜੀ। ਹੂੰ ਬਿਲਕੁਲ।
ਉਹ ਤੋਂ ਬਾਅਦ ਜਦੋਂ ਉਹਦੀ ਪੇਸ਼ੀ ਆਊਗੀ, ਉਦੋਂ ਵਾਰੀ ਉਹਦੀ ਅੱਗੇ ਚੱਲਦੀ ਜਾਊਗੀ।
ਹੂੰ ਹੂੰ
ਹੁਣ ਔਨ the same grounds ਨੇ ਜਿਹੜੇ ਇਹਦੇ ਵਿੱਚੋਂ ਨਵੇਂ ਕਾਨੂੰਨ 'ਚ ਇੱਕ ਹੋਰ ਪ੍ਰੋਵੀਜ਼ਨ ਲਿਆਂਦੀ ਜਾ ਰਹੀ ਹੈ।
ਹੂੰ ਜੀ।
ਉਹ ਪ੍ਰੋਵੀਜ਼ਨ ਹੈਗੀ ਹੈ ਕਿ ਮਿਨਿਸਟਰ ਨੂੰ ਇਹ ਅਧਿਕਾਰ ਦਿੱਤੇ ਗਏ ਨੇ ਕਿ ਉਹ ਡਿਟਰਮਿਨ ਕਰੂਗਾ ਰੈਫਿਊਜੀ ਕਲੇਮ ਕਰਨ ਨੂੰ ਕਿਹੜੇ ਕਾਗਜ਼ ਚਾਹੀਦੇ ਨੇ।
ਹੂੰ ਓਕੇ। ਹੂੰ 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 ਜੀ ਜੀ।
ਅੱਜ ਜੇ ਅੱਜ ਦੀ ਸਥਿਤੀ ਦੇਖੀਏ ਤਾਂ ਟੈਕਨੀਕਲੀ ਬਹੁਤੇ ਕੋਈ ਕਾਗਜ਼ ਨਹੀਂ ਚਾਹੀਦੇ।
ਹੂੰ ਓਕੇ।
ਤੁਹਾਨੂੰ ਆਇਡੈਂਟੀਟੀ ਪ੍ਰੂਵ ਕਰਨ ਨੂੰ ਚਾਹੀਦਾ ਕਿ ਜੋ ਤੁਸੀਂ ਕਹਿ ਰਹੇ ਹੋ ਹੈਗੇ ਹੋ, ਮਤਲਬ ਤੁਹਾਡੇ ਕੋਲ ਪਾਸਪੋਰਟ ਹੋ ਗਿਆ ਜਾਂ ਤੁਹਾਡਾ ਡਰਾਈਵਰਸ ਲਾਇਸੈਂਸ ਹੋ ਗਿਆ, ਜਿਹੜਾ ਦੱਸਦਾ ਕਿ ਇਹ ਬੰਦਾ ਜੋ ਕਹਿ ਰਿਹਾ ਹੈ ਉਹ ਹੈਗਾ।
ਹੂੰ ਜੀ। ਹੂੰ ਹੂੰ
ਤੇ ਉਹ ਤੋਂ ਇਲਾਵਾ ਹੋਰ ਕੋਈ ਪ੍ਰੋਵੀਜ਼ਨ ਹੈ ਹੀ ਨਹੀਂ ਕਿ ਤੁਹਾਨੂੰ ਫਲਾਣਾ ਕਾਗਜ਼ ਚਾਹੀਦਾ ਹੋਊਗਾ।
ਹੂੰ ਓਕੇ।
ਸਿਰਫ ਤੁਸੀਂ ਫਾਰਮ ਭਰਨੇ ਹੈ, ਫਾਰਮ ਭਰਨ ਤੋਂ ਬਾਅਦ ਤੁਸੀਂ ਆਪਦਾ ਜੋ ਤੁਹਾਡੇ ਨਾਲ ਬੀਤਿਆ ਉਹ ਲਿਖਣਾ ਹੈਗਾ, ਅਰਜ਼ੀ ਦਾਖਲ ਕਰ ਦੇਣੀ ਹੈ ਤੇ ਤੁਹਾਡਾ ਜਿਹੜਾ ਕੇਸ ਹੈ ਉਹ ਅੱਗੇ ਚੱਲ ਗਿਆ।
ਹੂੰ ਹੂੰ ਓਕੇ।
ਹੁਣ ਇਹ ਚੀਜ਼ ਨਾਲ ਕੀ ਹੈ ਕਿ ਬਹੁਤ ਜ਼ਿਆਦਾ ਸੁਖਾਲਾ ਹੈਗਾ ਲੋਕਾਂ ਨੂੰ ਰੈਫਿਊਜੀ ਕਲੇਮ ਕਰਨਾ।
ਹੂੰ ਜੀ।
ਮੈਂ ਥੋੜੇ ਜਿਹੇ ਫਾਰਮ ਭਰਨੇ ਨੇ, ਆਪਦੀ ਕਹਾਣੀ ਦੱਸਣੀ ਹੈ, ਉਹ ਤੋਂ ਬਾਅਦ ਮੇਰਾ ਕਲੇਮ ਹੈ ਜਿਹੜਾ ਫਾਈਲ ਹੋ ਗਿਆ।
ਹੂੰ ਹੂੰ
ਐਲੀਜੀਬਿਲਿਟੀ ਇੰਟਰਵਿਊ ਤੇ ਜਾ ਕੇ ਪੁੱਛਣਾ, ਤੂੰ ਕੋਈ ਕ੍ਰਿਮੀਨੈਲਿਟੀ ਤਾਂ ਨਹੀਂ ਕੀਤੀ, ਤੂੰ ਕਿਸੇ ਹੋਰ ਦੇਸ਼ 'ਚ ਰੈਫਿਊਜੀ ਕਲੇਮ ਨਾ ਕੀਤਾ, ਜੋ ਸਟੈਂਡਰਡ ਕੁਐਸਚਨਸ ਨੇ।
ਹੂੰ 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 ਜੀ।
ਜਦੋਂ ਹੀ ਫਿਨਿਸ਼ ਹੁੰਦੇ ਨੇ, ਨਾਲ ਦੀ ਨਾਲ ਤੁਹਾਨੂੰ ਵਰਕ ਪਰਮਿਟ ਮਿਲ ਜਾਂਦਾ ਤੇ ਤੁਸੀਂ ਇਹਦੇ ਨਾਲ ਆਪਣਾ ਕੰਮ ਅੱਗੇ ਕਰ ਸਕਦੇ ਹੋ, ਹੈਲਥ ਕਵਰੇਜ ਮਿਲ ਜਾਂਦੀ ਹੈ।
ਹੂੰ
ਹੁਣ ਮੰਨ ਲਓ ਜੇ ਨਵਾਂ ਕਾਨੂੰਨ ਜੇ ਬਣ ਬਣ ਗਿਆ ਤੇ ਪਾਸ ਹੋ ਗਿਆ ਤੇ ਕਾਨੂੰਨ ਬਣ ਗਿਆ, ਬਿੱਲ ਹੈ ਜਿਹੜਾ, ਤਾਂ ਇਹਦੇ 'ਚ ਇਹ ਪ੍ਰੋਵੀਜ਼ਨ ਹੈ ਜਿਹੜੀ ਕਿ ਮਿਨਿਸਟਰ ਇਹ ਵੀ ਡਿਟਰਮਿਨ ਕਰੂਗਾ ਤੁਹਾਨੂੰ ਕਿਸ ਕਿਸਮ ਦੇ ਕਾਗਜ਼ ਚਾਹੀਦੇ ਨੇ।
ਜੀ। ਹੂੰ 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 ਹੂੰ
ਸੋ ਮੇਬੀ ਉਹ ਬਾਰ ਨੂੰ ਹੋਰ ਉੱਚਾ ਕਰ ਦੇਣ।
ਜੀ। ਹੂੰ ਹੂੰ ਹੂੰ
ਜੇ ਜੇ ਬਾਰ ਨੂੰ ਹੋਰ ਉੱਚਾ ਕਰ ਦਿੰਦੇ ਆ ਉਹ, ਤਾਂ ਇਹਦਾ ਮਤਲਬ ਹੈਗਾ ਕਿ ਉਹ ਕਿੰਨੇ ਕਿਸਮ ਦੇ ਕਾਗਜ਼ ਨੇ।
ਹੂੰ ਹੂੰ
ਹੁਣ ਜਿਹੜਾ ਬੰਦਾ ਝੂਠਾ ਕਲੇਮ ਫਾਈਲ ਕਰ ਰਿਹਾ ਹੋਊਗਾ, ਉਹਦੇ ਕੋਲ ਤਾਂ ਕਾਗਜ਼ ਹੋਣੇ ਨਹੀਂ ਜੀ।
ਜੀ। ਹੂੰ
ਸੋ ਜੇ ਨਹੀਂ ਹੋਣੇ ਤੇ ਫਿਰ ਉਹਦਾ ਕਲੇਮ ਹੈ ਜਿਹੜਾ ਇਨਐਲੀਜੀਬਲ ਡਿਕਲੇਅਰ ਹੋ ਜਾਊਗਾ।
ਜੀ। ਹੂੰ
ਤੇ ਸੋ ਇਹ ਜਿਹੜੀਆਂ ਪ੍ਰੋਵੀਜ਼ਨਸ ਨੇ, ਇਹ ਖਾਸ ਕਰਕੇ ਫਰਾਡੂਲੈਂਟ ਜਿਹੜੇ ਕਲੇਮਸ ਨੇ ਉਹਨੂੰ ਰੋਕਣ ਨੂੰ ਕਰ ਰਹੇ ਆ।
ਹੂੰ ਓਕੇ।
ਪਰ ਜੇ ਤੁਸੀਂ ਅੱਜ ਕਲੇਮ ਫਾਈਲ ਕਰਦੇ ਹੋ ਤੇ ਕਾਨੂੰਨ ਬਣਦਾ ਹੈ ਬਾਅਦ ਚੋਂ ਕਿ ਇਹੋ ਜਿਹੇ ਕਾਗਜ਼ ਚਾਹੀਦੇ ਨੇ, ਫਿਰ ਉਹ ਤੁਹਾਡੇ ਤੇ ਲਾਗੂ ਨਹੀਂ ਹੋਊਗਾ।
ਹੂੰ ਜੀ। ਓਕੇ।
ਸੋ ਇਹ ਜਿਹੜੀ ਸੋਸ਼ਲ ਮੀਡੀਆ ਤੇ ਇਨਫੋਰਮੇਸ਼ਨ ਹੁੰਦੀ ਹੈ ਗੁਰਜੀਤ, ਮੈਂ ਆਲਵੇਜ਼ ਦੇਖਦਾ, ਉਹ ਬਹੁਤ ਹਾਫ ਬੇਕਡ ਹੁੰਦੀ ਹੈ।
ਹੂੰ ਹੂੰ ਹੂੰ
ਉਹ ਇਹ ਹੁੰਦੀ ਹੈ ਕਿ ਜਿਹੜਾ ਬੰਦਾ ਉਹ ਇਨਫੋਰਮੇਸ਼ਨ ਦੇ ਰਿਹਾ, ਉਹਨੂੰ ਜੋ ਸਮਝ ਆਇਆ ਹੈ, ਉਹ ਉਹੀ ਬੋਲ ਰਿਹਾ ਹੁੰਦਾ ਹੈ, ਰਾਦਰ ਕਿ ਉਹ ਕੋਈ ਐਕਸਪਰਟ ਨਹੀਂ ਹੁੰਦਾ, ਨਾ ਇਹ ਉਹ ਰੈਫਿਊਜੀ ਕਲੇਮਸ ਨਾਲ ਡੀਲ ਕਰ ਰਿਹਾ ਹੁੰਦਾ ਹੈ, ਨਾ ਹੀ ਉਹਦਾ ਕਾਨੂੰਨ ਨਾਲ ਕੋਈ ਵਾਹ ਵਾਸਤਾ ਹੁੰਦਾ ਹੈ।
ਬਿਲਕੁਲ। ਹੂੰ ਜੀ।
ਬਸ ਉਹਨੇ ਕਿਤੋਂ ਮੋਟੀ ਜਿਹੀ ਖਬਰ ਸੁਣੀ ਤੇ ਉਹਨੂੰ ਉਸ ਹਿਸਾਬ ਨਾਲ ਅੱਗੇ ਚਲਾਤਾ।
ਬਿਲਕੁਲ। ਹੂੰ ਜੀ।
ਉਹਦੇ ਨਾਲ ਕੀ ਹੁੰਦਾ, ਲੋਕ ਬਹੁਤ ਜ਼ਿਆਦਾ ਗੁੰਮਰਾਹ ਹੁੰਦੇ ਨੇ।
ਹੂੰ
ਇੱਕ ਤਾਂ ਇਹ ਗੱਲ ਸ਼ਾਇਦ ਆਉਣ ਵਾਲੇ ਸਮੇਂ 'ਚ ਚੰਗੀ ਹੋਣੀ ਸ਼ੁਰੂ ਹੋ ਜਾਏ ਕਿ ਜਿੱਥੇ ਲੋਕਾਂ ਨੂੰ ਇਹ ਲੱਗਣ ਲੱਗ ਗਏ ਲੱਗ ਜੇ ਕਿ ਜੇ ਤੁਸੀਂ ਸੋਸ਼ਲ ਮੀਡੀਆ ਤੋਂ ਕੋਈ ਐਡਵਾਈਸ ਲੈ ਰਹੇ ਹੋ, ਸੱਚੀ ਨਹੀਂ ਹੈਗੀ ਹੈ।
ਹੂੰ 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 ਜੀ।
ਜਿਵੇਂ ਹੁਣ ਆਪਾਂ A I ਤੋਂ ਦੇਖਣ ਲੱਗੇ, ਲੋਕ ਬਿਲੀਵ ਨਹੀਂ ਕਰਦੇ ਕਿ ਇਹ ਵੀਡੀਓ ਸੱਚਾ ਹੈਗਾ ਜਾਂ ਇਹ ਵੀਡੀਓ ਸੱਚਾ ਨਹੀਂ ਹੈਗਾ।
ਹੂੰ ਬਿਲਕੁਲ। ਹੂੰ
ਪਰ ਇਹ ਹੋਇਆ ਤਾਂ ਜਦੋਂ ਲੋਕਾਂ ਨੂੰ ਇਹ ਪਤਾ ਲੱਗਿਆ ਪਤਾ ਲੱਗਣ ਲੱਗਿਆ ਕਿ ਇਹ ਝੂਠਾ ਵੀ ਬਣਾਇਆ ਜਾ ਸਕਦਾ ਹੈ।
ਹੂੰ ਹੂੰ ਬਿਲਕੁਲ ਜੀ।
ਉਵੇਂ ਜਿਵੇਂ ਇਨਫੋਰਮੇਸ਼ਨ ਹੈ ਜਿਹੜੀ, ਖਾਸ ਕਰਕੇ ਕਾਨੂੰਨੀ ਸਲਾਹ ਮਸ਼ਵਰਾ ਜਿਹੜਾ, ਉਹ ਜਦੋਂ ਲੋਕਾਂ ਨੂੰ ਇਹ ਪਤਾ ਲੱਗਣ ਲੱਗੂਗਾ ਕਿ ਇਹ ਜੋ ਐਡਵਾਈਸ ਮਿਲ ਰਹੀ ਹੈ ਸ਼ਾਇਦ ਇਹ ਸਹੀ ਨਹੀਂ ਹੈਗੀ, ਤਾਂ ਉਹ ਜਾ ਕੇ ਉਹਨੂੰ ਡਬਲ ਚੈੱਕ ਕਰਨ ਦੀ ਕੋਸ਼ਿਸ਼ ਕਰਨਗੇ, ਉਹਨੂੰ ਫੈਕਟ ਚੈੱਕ ਕਰਨ ਦੀ ਕੋਸ਼ਿਸ਼ ਕਰਨਗੇ ਤੇ ਉੱਥੋਂ ਸ਼ਾਇਦ ਇਹ ਸੁਧਾਰ ਆਉਣਾ ਸ਼ੁਰੂ ਹੋ ਜਾਊਗਾ।
ਹੂੰ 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 ਬਿਲਕੁਲ। ਹੂੰ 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 ਹੂੰ
ਜਿਵੇਂ ਕਿ ਪਹਿਲਾਂ ਹੁੰਦਾ ਸੀ ਕਿ ਜੇ ਤੁਸੀਂ ਕੋਈ ਕਾਨੂੰਨੀ ਸਲਾਹ ਲੈਣੀ ਹੈ ਤਾਂ ਤੁਹਾਨੂੰ ਲੀਗਲ ਕਾਉਂਸਲ ਦੇ ਦਫ਼ਤਰ ਜਾਣਾ ਪਊਗਾ, ਤੁਸੀਂ ਉਹਦੇ ਨਾਲ ਗੱਲ ਕਰੋਗੇ।
ਹੂੰ ਪੈਂਦਾ ਜੀ।
ਤੁਸੀਂ ਇਹ ਨਹੀਂ ਹੈਗਾ ਕਿ ਸੋਸ਼ਲ ਮੀਡੀਆ ਦੇਖ ਕੇ ਤੇ ਉਹ ਤੋਂ ਆਪਦਾ ਕੋਈ ਵਿਚਾਰ ਬਣਾ ਲਾਂਗੇ।
ਹੂੰ ਬਿਲਕੁਲ।
ਬਹੁਤ ਹੈਰਾਨੀ ਹੁੰਦੀ ਹੈ ਕਈ ਵਾਰੀ ਅਹ, ਗੁਰਜੀਤ, ਜਦੋਂ ਆ ਕੇ ਕੋਈ ਇੰਡੀਵਿਜੂਅਲ ਏਦਾਂ ਉਹ ਉਹਦਾ ਕੋਈ ਕੰਮ ਖਰਾਬ ਹੋ ਜਾਂਦਾ, ਉਹ ਆ ਕੇ ਸਲਾਹ ਪੁੱਛਣ ਆਉਂਦਾ, ਤੈਨੂੰ ਪੁੱਛਿਆ ਵੀ ਤੈਨੂੰ ਸਲਾਹ ਕਿਹਨੇ ਦਿੱਤੀ ਸੀ ਇਹ ਕਰਨ ਨੂੰ?
ਹੂੰ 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 ਜੀ।
ਉਹ ਕਹਿੰਦਾ ਜੀ ਮੈਂ ਸੋਸ਼ਲ ਮੀਡੀਆ ਤੇ ਦੇਖਿਆ ਸੀ। ਸੋ ਤੁਸੀਂ ਦੇਖੋ ਕਿੰਨੀ ਖਤਰਨਾਕ ਅਹ, ਇਹ ਟ੍ਰੈਂਡ ਹੈ ਕਿ ਜਿੱਥੇ ਕਿ ਬੰਦਾ ਸਲਾਹ ਦੇਣ ਦੀ ਕਾਬਲੀਅਤ ਵੀ ਨਹੀਂ ਰੱਖਦਾ ਤੇ ਉਹਨੇ ਸਲਾਹ ਦੇ ਵੀ ਦਿੱਤੀ ਤੇ ਉੱਤੇ ਕਿਸੇ ਨੇ ਉਹ ਸਲਾਹ ਮੰਨ ਵੀ ਮੰਨ ਵੀ ਲਈ।
ਹੂੰ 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 ਬਿਲਕੁਲ, ਫੋਲੋ ਵੀ ਕਰ ਲਈ। ਹੂੰ
ਸੋ ਉੱਥੇ ਪਰ ਉਹਦਾ ਜਿਹੜਾ ਅਲਟੀਮੇਟ ਬੇਅਰਰ ਹੈਗਾ, ਜਿਹ- ਜਿਹੜਾ ਵਿਕਟਮ ਹੈ, ਜਿਹਦਾ ਨੁਕਸਾਨ ਹੋਇਆ, ਉਹ ਤਾਂ ਉਹ ਹੈ ਨਾ ਜਿਹੜਾ ਜਿਹਨੇ ਸਲਾਹ ਮੰਨੀ।
ਹੂੰ ਹੂੰ ਬਿਲਕੁਲ ਜੀ।
ਸੋ ਪਰ ਇਹੋ ਜਿਹਾ ਕੋਈ ਰੋਕ ਹੈ ਨਹੀਂ ਕਿ ਜਿੱਥੇ ਤੁਸੀਂ ਰੋਕ ਸਕੋਗੇ, ਸਲਾਹ ਨਹੀਂ ਦੇ ਸਕਦਾ।
ਹੂੰ ਜੀ ਜੀ ਜੀ।
ਹੁਣ ਕਾਨੂੰਨ ਦੀ ਧਾਰਾ ਇਕਾਨਵੇਂ ਹੈਗੀ ਹੈ, ਸੈਕਸ਼ਨ ਇਕਾਨਵੇਂ, ਉਹ ਕਹਿੰਦਾ ਹੈਗਾ ਕਿ ਜੇ ਤੁਸੀਂ ਸਲਾਹ ਮਸ਼ਵਰਾ ਲੈਣਾ ਹੈ, ਤਾਂ ਸਿਰਫ ਤਿੰਨ ਤਰ੍ਹਾਂ ਦੇ ਲੋਕਾਂ ਤੋਂ ਲੈ ਸਕਦੇ ਹੋ।
ਹੂੰ ਹੂੰ
ਪਹਿਲੇ ਜਿਹੜੇ ਸੀਆਈਸੀ ਮੈਂਬਰ ਹੈ, ਜਿਵੇਂ ਮੈਂ ਹੈਗਾ, ਦੂਜੇ ਜਿਹੜੇ ਸ਼ਾਂਬਰ ਦੇ ਨੋਤੇਰ ਕੁਬੈਕ ਦੀ ਬਾਡੀ ਹੈ, ਤੀਜਾ ਪ੍ਰੋਵਿੰਸ਼ੀਅਲ ਲਾਅ ਸੁਸਾਇਟੀ ਦਾ ਮੈਂਬਰ ਹੈ।
ਓਕੇ।
ਇਹ ਤਿੰਨ ਤੋਂ ਬਿਨਾਂ ਹੋਰ ਤੁਸੀਂ ਐਡਵਾਈਸ ਨਹੀਂ ਲੈ ਸਕਦੇ।
ਹੂੰ ਓਕੇ।
ਸੋ ਉਹ ਤਾਂ ਤਾਂ ਹੈ ਨਾ ਜੇ ਤੁਸੀਂ ਐਡਵਾਈਸ ਲੈ ਕੇ ਉਹ ਤੋਂ ਕੇਸ ਕਰਾ ਰਹੇ ਹੋ, ਪਰ ਐਡਵਾਈਸ ਤਾਂ ਸਾਰੇ ਕਿਤੇ ਫ੍ਰੀ ਚ ਤੁਰਦੀ ਫਿਰ ਰਹੀ ਹੈਗੀ ਆ।
ਹੂੰ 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 ਜੀ। ਹੂੰ ਹੂੰ ਹੂੰ
ਸੋ ਉੱਥੋਂ ਤੁਸੀਂ ਐਡਵਾਈਸ ਮੰਨ ਲਈ, ਫਿਰ ਤੁਸੀਂ ਉਹਨੂੰ ਨਹੀਂ ਕਹਿ ਸਕਦੇ।
ਹੂੰ
ਤੇ ਇਹਦੇ ਨਾਲ ਨਾਲ ਹੁਣ ਇੱਕ ਹੋਰ ਬਾਰ ਹੈ ਜਿਹੜਾ ਉਹਨੂੰ ਹਾਈ ਕੀਤਾ ਗਿਆ ਹੈਗਾ। ਉਹ ਬਾਰ ਕਿਵੇਂ ਹਾਈ ਕੀਤਾ ਹੈ ਕਿ ਹੁਣ ਜਿਹੜੀ ਅਪੀਲ ਦੀ ਜਾਂ ਰੈਫਿਊਜੀ ਕਲੇਮ ਦੀ ਜਿਹੜੀ ਲਾਇਸੈਂਸਿੰਗ ਹੈ, ਉਹਨੂੰ ਵੀ ਐਲ ਥ੍ਰੀ ਲਾਇਸੈਂਸਿੰਗ ਨਾਲ ਲਿਮਿਟ ਕਰਤਾ।
ਹੂੰ ਓਕੇ।
ਸੋ ਇਹ ਨਹੀਂ ਹੈਗਾ ਕਿ ਕੋਈ ਵੀ ਇੰਡੀਵਿਜੂਅਲ ਜਿਹੜਾ ਤੁਹਾਡੇ ਇਮੀਗ੍ਰੇਸ਼ਨ ਪ੍ਰੈਕਟਿਸ ਕਰ ਰਿਹਾ ਹੈ, ਉਹ ਤੁਹਾਨੂੰ ਰੈਫਿਊਜੀ ਕਲੇਮ 'ਚ ਸਲਾਹ ਦੇ ਸਕਦਾ ਹੈ, ਤੁਹਾਨੂੰ ਰੈਫਿਊਜੀ ਕਲੇਮ 'ਚ ਰਿਪਰੈਜ਼ੈਂਟੇਸ਼ਨ ਕਰ ਸਕਦਾ ਹੈ, ਜਾਂ ਤੁਹਾਡਾ ਕਲੇਮ ਫੇਲ ਹੋ ਗਿਆ, ਤੁਸੀਂ ਉਹਦੀ ਅਪੀਲ ਕਰਨਾ ਚਾਹੁੰਦੇ ਹੋ, ਉਹਦੇ ਕਰ ਸਕਦਾ ਹੈ।
ਜੀ। ਜੀ।
ਉਹ ਜੇ ਤੁਹਾਡੇ ਕੋਲ L three licence ਹੈ, ਤੁਸੀਂ ਤਾਂ ਹੀ ਕਰ ਸਕਦੇ ਹੋ, ਅਦਰਵਾਈਜ਼ ਤੁਸੀਂ ਨਹੀਂ ਕਰ ਸਕਦੇ।
ਜੀ।
ਪਰ ਫਿਰ ਅਲਟੀਮੇਟਲੀ ਦੁਬਾਰੇ ਗੱਲ ਆ ਜਾਂਦੀ ਹੈ ਕਿ ਜਿਹੜਾ ਕੰਜ਼ਿਊਮਰ ਹੈ, ਕੀ ਉਹਨੂੰ ਇਹ ਗੱਲ ਦੀ ਜਾਣਕਾਰੀ ਹੈ? ਕੀ ਕੰਜ਼ਿਊਮਰ ਆਪਣਾ ਹੋਮਵਰਕ ਕਰ ਰਿਹਾ ਹੈ ਕਿ ਜਿੱਥੇ ਉਹਨੂੰ ਪਤਾ ਹੋਵੇ ਵੀ ਮੈਂ ਜਿਹਤੋਂ ਸਲਾਹ ਲੈ ਰਿਹਾ ਹਾਂ, ਸਲਾਹ ਲੈਣ ਦੇ ਕਾਬਿਲ ਹੈ ਵੀ ਹੈ ਕਿ ਨਹੀਂ ਹੈਗਾ?
ਬਿਲਕੁਲ।
ਹੁਣ ਜਿਹੜਾ Bill C ਬਾਰਾਂ ਹੈ, ਉਹਦੇ ਵਿੱਚ ਵੀ ਜਿਹੜੀਆਂ ਪ੍ਰੋਵੀਜ਼ਨਸ ਨੇ, ਉਹ ਤਾਂ ਹੀ ਤੁਸੀਂ ਉਹਨਾਂ ਤੋਂ ਉਹ ਉਹ ਪ੍ਰੋਵੀਜ਼ਨਸ ਨੂੰ ਓਵਰਕਮ ਕਰ ਸਕਦੇ ਹੋ ਜਾਂ ਤੁਸੀਂ ਉਹ ਦਾਇਰੇ ਤੋਂ ਬਾਹਰ ਹੋ ਸਕਦੇ ਹੋ, ਜੇ ਤੁਸ ਤੁਹਾਨੂੰ ਸਹੀ ਸਮੇਂ ਤੇ ਸਹੀ ਕਾਨੂੰਨੀ ਸਲਾਹ ਮਿਲਦੀ ਹੈ।
ਜੀ।
ਖਾਸ ਕਰਕੇ ਰੈਫਿਊਜੀ ਕਲੇਮਸ ਦੇ ਵਿੱਚ ਮੈਂ, ਗੁਰਜੀਤ, ਇਹ ਦੇਖ ਰਿਹਾ ਕਿ ਜਿਹੜੇ ਲੋਕਾਂ ਕੋਲੇ L three licence ਨਹੀਂ ਵੀ ਹੈਗਾ, ਉਹ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਅਰਜ਼ੀਆਂ ਦਾਖਲ ਕਰ ਰਹੇ ਨੇ ਰੈਫਿਊਜੀ ਕਲੇਮ ਦੀਆਂ। ਉਹ ਕਿਵੇਂ ਕਰਦੇ ਆ? ਇਸ ਤਰ੍ਹਾਂ ਅਰਜ਼ੀ ਦਾਖਲ ਕਰਦੇ ਆ ਕਿ ਜਿਹੜਾ ਅਰਜ਼ੀ ਦਾਖਲ ਕਰਨ ਵਾਲਾ, ਉਹ ਆਪਣੀ ਅਰਜ਼ੀ ਆਪ ਦਾਖਲ ਕਰ ਰਿਹਾ ਹੈਗਾ। ਉਹ ਤੋਂ ਬਾਅਦ ਉੱਥੇ ਕੋਈ ਈਮੇਲ ਹੁੰਦਾ, ਉਹ ਈਮੇਲ ਤੇ ਚਿੱਠੀਆਂ ਆ ਜਾਂਦੀਆਂ ਨੇ।
ਜੀ।
ਹੁਣ ਇਹ ਅੱਜ ਨਹੀਂ ਉਹਨਾਂ ਨੂੰ ਪਤਾ ਲੱਗੂਗਾ। ਕਲੇਮ ਦਾਖਲ ਹੋ ਗਿਆ, ਵਰਕ ਪਰਮਿਟ ਮਿਲ ਗਿਆ ਤੇ ਉਹਨੂੰ ਅਹ, ਜਿਹੜਾ ਹੈਲਥ ਕਵਰੇਜ ਮਿਲ ਗਈ, ਉਹ ਆਪਦਾ ਕੰਮ ਕਰਨ ਚਲੇ ਗਿਆ।
ਜੀ।
ਉਹ ਤੋਂ ਬਾਅਦ ਜਦੋਂ ਪੇਸ਼ੀ ਆਊਗੀ, ਉਹ ਦੇਖੀ ਜਾਊਗੀ। ਹੁਣ ਇਹ ਕਈ ਰੀਸੈਂਟ ਕੇਸ ਦੇ ਵਿੱਚ ਮੈਂ ਦੇਖ ਰਿਹਾ ਹੈਗਾ ਕਿ ਪੇਸ਼ੀ ਆਈ ਤੇ ਬੰਦੇ ਨੂੰ ਇਹੀ ਨਹੀਂ ਪਤਾ ਲੱਗਿਆ ਕਿ ਮੇਰੀ ਪੇਸ਼ੀ ਆਈ ਹੈ, ਕਿਉਂਕਿ ਉਹਦੇ ਕੋਲ ਤਾਂ ਐਕਸੈਸ ਹੀ ਨਹੀਂ ਉਹ ਈਮੇਲ ਦਾ, ਨਾ ਉਹਦੇ ਕੋਲ ਪੋਰਟਲ ਦਾ ਐਕਸੈਸ ਹੈ ਜਿਹੜਾ ਕੋਰਟ ਲਈ ਉਹਦਾ ਬਣਾਇਆ ਗਿਆ।
ਬਿਲਕੁਲ। ਜੀ।
ਕੋਰਟ ਨੇ ਤਾਂ ਪੋਰਟਲ 'ਚ ਭੇਜਣੀ ਹੈ ਨਾ, ਉਹ ਤੋਂ ਬਾਅਦ ਤੁਹਾਨੂੰ ਈਮੇਲ ਹੈ ਪਤਾ, ਪੋਰਟਲ ਚੈੱਕ ਕਰੋ। ਪੋਰਟਲ ਤਾਂ ਚੈੱਕ ਕਰੋਗੇ ਜੇ ਤੁਹਾਨੂੰ ਈਮੇਲ ਪਤਾ ਹੈ।
ਬਿਲਕੁਲ।
ਉਹ ਤੋਂ ਬਾਅਦ ਤੁਹਾਡੀ ਪੇਸ਼ੀ ਲੰਘ ਗਈ, ਉਹ ਤੋਂ ਬਾਅਦ ਨੋ ਸ਼ੋ ਲਈ ਤੁਸੀਂ ਸ਼ੋ ਅਪ ਨਹੀਂ ਹੋਏ, ਇੱਕ ਨੋ ਸ਼ੋ ਹੀਅਰਿੰਗ ਕੀਤੀ, ਉਹ ਨੋ ਸ਼ੋ ਹੀਅਰਿੰਗ ਦਾ ਵੀ ਜਵਾਬ ਉਸੇ ਤੇ ਹੀ ਆਉਣਾ ਹੈ, ਉਹ ਵੀ ਲੰਘ ਗਈ।
ਜੀ।
ਉਹ ਤੋਂ ਬਾਅਦ ਰਿਫਿਊਜ਼ਲ ਹੈ ਜਿਹੜਾ, ਉਹ ਲਿਖਿਤ ਚ ਆਉਂਦਾ ਹੈ, ਜਿਹੜਾ ਕਿ ਮਤਲਬ ਬਾਈ ਮੇਲ ਪੋਸਟ ਤੁਹਾਨੂੰ ਅਹ, ਲਿਖਿਆ ਡਿਸੀਜਨ ਹੁੰਦਾ ਹੈ।
ਜੀ।
ਬੰਦੇ ਨੂੰ ਪਤਾ ਲੱਗਦਾ ਕਿ ਮੇਰਾ ਤਾਂ ਕੇਸ ਵੀ ਰਿਫਿਊਜ਼ ਕਰਤਾ, because ਮੈਂ ਤਾਂ ਪੇਸ਼ੀ ਤੇ ਨਹੀਂ ਗਿਆ।
ਬਿਲਕੁਲ।
ਹੁਣ ਉਹ ਕੇਸਾਂ ਦੇ ਵਿੱਚੋਂ ਜੇ ਜਿਹੜਾ ਤੁਹਾਡਾ ਕੇਸ ਅਬੈਂਡਨ ਹੋ ਜਾਂਦਾ ਹੈ, ਉਹਨੂੰ ਵੀ ਦੁਬਾਰਾ ਖੁਲਾਇਆ ਜਾ ਸਕਦਾ ਹੈ।
ਓਕੇ।
ਪਰ ਨਵੇਂ ਅਹ, ਜਿਹੜਾ ਕਾਨੂੰਨ ਹੈਗਾ, ਇਹਦੇ ਵਿੱਚ ਇਹ ਵੀ ਪ੍ਰੋਵੀਜ਼ਨ ਹੈਗੀ ਹੈ ਕਿ ਜੇ ਉਹ ਅਬੈਂਡਨ ਕਰਤਾ ਤਾਂ ਉਹਦਾ ਜਿਹੜਾ ਦੁਬਾਰੇ ਖੁਲਾਉਣ ਦਾ ਅਹ, ਜਿਹੜਾ ਲੈਵਲ ਹੈ, ਉਹਨੂੰ ਵੀ ਇਨਕਰੀਜ਼ ਕਰਤਾ।
ਜੀ। ਓਕੇ।
ਤੇ ਦੂਜਾ, ਕਈ ਲੋਕ ਕੀ ਕਰਦੇ ਨੇ, ਇੱਥੇ ਰਿਫਿਊਜੀ ਕਲੇਮ ਫਾਈਲ ਕਰਿਆ, ਉਹ ਬਾਰਡਰ ਕ੍ਰਾਸ ਕਰਕੇ ਯੂ ਐਸ ਚਲੇ ਗਏ।
ਜੀ।
ਹੁਣ ਇਹ ਵੀ ਪ੍ਰੋਵੀਜ਼ਨ ਬਣਾ ਦਿੱਤੀ ਗਈ ਹੈ ਕਿ ਜੇ ਬੰਦਾ ਕੈਨੇਡਾ 'ਚ ਨਹੀਂ ਹੈਗਾ ਤਾਂ ਉਹਦਾ ਕਲੇਮ ਹੈ ਜਿਹੜਾ, ਉਹ ਸੁਣਿਆ ਹੀ ਨਹੀਂ ਜਾ ਸਕਦਾ ਹੈਗਾ।
ਜੀ। ਓਕੇ।
ਸੋ ਤੁਸੀਂ
ਜਿਵੇਂ ਤੁਸੀਂ ਦੱਸਿਆ ਕਿ ਕੇਸ ਦੁਬਾਰਾ ਖੁਲਾਉਂਦੇ ਨੇ, ਤਾਂ ਉਹ ਸਟਾਰਟਿੰਗ ਤੋਂ ਪ੍ਰੋਸੈਸ ਸਾਰਾ ਉਵੇਂ ਹੀ ਕਰਨਾ ਪੈਂਦਾ ਹੈ?
ਹਾਂਜੀ, ਸੋ ਇੱਕ ਤੁਹਾਨੂੰ ਨਵੀਂ ਅਰਜ਼ੀ ਦਾਖਲ ਕਰਨੀ ਪੈਂਦੀ ਹੈ ਜਿਹੜੀ ਕਿ ਤੁਹਾਡੀਆਂ ਸਰਕਮਸਟੈਂਸਸ ਕੋਰਟ ਨੂੰ ਦੱਸਦੀ ਹੈ ਕਿ ਤੁਸੀਂ ਉਹ ਹੀਅਰਿੰਗ ਤੇ ਕਿਉਂ ਨਹੀਂ ਆ ਸਕੇ, ਤੁਸੀਂ ਉਹ ਨੋ ਸ਼ੋ ਹੀਅਰਿੰਗ ਤੇ ਕਿਉਂ ਨਹੀਂ ਆ ਸਕੇ, ਕਿਸ ਕਿਸਮ ਦੇ ਇੰਪੈਡਮੈਂਟ, ਰੋਕਾਂ ਸੀਗੀਆਂ ਜਿਹਦੇ ਕਰਕੇ ਤੁਸੀਂ ਇਹ ਆਪਣੀ ਜ਼ਿੰਮੇਵਾਰੀ ਪੂਰੀ ਨਹੀਂ ਕਰ ਸਕੇ।
Okay. ਜੀ।
ਉਸ ਤੋਂ ਬਾਅਦ ਇੱਕ ਜੱਜ ਫੈਸਲਾ ਕਰਦਾ ਹੈ ਕਿ ਹਾਂ, ਇਹਦੇ ਕਲੇਮ ਨੂੰ ਦੁਬਾਰੇ ਖੋਲ੍ਹਿਆ ਜਾਵੇ ਜਾਂ ਨਾ ਖੋਲ੍ਹਿਆ ਜਾਵੇ।
Okay.
ਹੁਣ ਜੇ ਕਲੇਮ ਖੁੱਲ ਜਾਂਦਾ ਹੈ ਤਾਂ ਉਹ ਜਿੱਥੇ ਸੀਗਾ ਫਿਰ ਉੱਥੋਂ ਸ਼ੁਰੂ ਹੋ ਜੂ, ਮਤਲਬ ਉਹਦੀ ਕਿ ਪੇਸ਼ੀ ਦੀ ਤਰੀਕ ਅਗਲੀ ਹੈ ਜਿਹੜੀ ਉਹ ਆ ਜਾਣੀ ਹੈਗੀ ਹੈ।
Okay.
ਪਰ ਉਹਦੇ 'ਚ ਵੀ ਗੁਰਜੀਤ, ਬਾਰ ਹੈ ਜਿਹੜਾ ਉਹ ਬਹੁਤ ਹਾਈ ਹੈਗਾ। ਸੋ ਇਹ ਨਹੀਂ ਹੈਗਾ ਤੁਸੀਂ ਕਹਤਾ ਮੈਨੂੰ ਚਿੱਠੀ ਮਿਲੀ ਨਹੀਂ ਤੇ ਮੇਰੀ ਹੀਅਰਿੰਗ ਨਹੀਂ ਹੋਈ।
ਹੂੰ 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 ਜੀ।
ਸੋ ਉਹਦਾ ਬਾਰ ਵੀ ਬਹੁਤ ਉੱਚਾ। ਹੁਣ ਜਿਵੇਂ ਮੈਂ ਜਿਹੜੇ ਕੇਸ ਦੀ ਗੱਲ ਕਰ ਰਿਹਾ, ਇਹਦੇ ਉੱਤੇ ਇਹ ਜਿਹੜਾ ਉਹਦੇ ਕੋਲ ਇੱਕ ਪ੍ਰੂਫ ਸੀਗਾ ਕਿ ਉਹਨੇ ਆਪਣੀ ਈਮੇਲ ਚੇਂਜ ਕਰਵਾਈ ਹੈਗੀ ਹੈ।
ਹੂੰ ਓਕੇ
ਹੁਣ ਕਿਤੇ ਨਾ ਕਿਤੇ ਕੋਈ ਕਿਸੇ ਤੋਂ ਗਲਤੀ ਹੋਈ ਹੈ ਜਿਹੜੀ ਉਹ ਈਮੇਲ ਤੇ ਨਹੀਂ ਭੇਜ ਰਹੇ, ਇਸੇ ਕਰਕੇ ਉਹਦਾ ਕੇਸ ਹੈ ਜਿਹੜਾ ਸਕਸੈਸ ਹੋਣਾ।
ਹੂੰ ਜੀ। ਹੂੰ ਜੀ।
ਜੇ ਉਹ ਨਹੀਂ ਕਰਦਾ ਤਾਂ ਉੱਥੇ ਇਹ ਕੇਸ ਨੂੰ ਦਾਖਲ ਕਰਿਆ ਕਿਸੇ ਬੰਦੇ ਨੇ, ਪਰ ਇਹ ਬਣ ਕੇ ਕਿ ਜਿਹੜਾ ਕਲੇਮੈਂਟ ਹੈ ਉਹਦਾ ਹੀ ਕਲੇਮ ਹੈ।
ਹੂੰ ਜੀ। ਹੂੰ
ਮਤਲਬ ਕਿਸੇ ਨੇ ਕਾਗਜ਼ ਦਾਖਲ ਕਰਤੇ, ਪਰ ਇਹ ਬਣ ਕੇ ਕਿ ਜਿਹੜਾ ਬੰਦਾ ਕਲੇਮ ਕਰ ਰਿਹਾ ਉਹ ਦਾਖਲ ਕਰ ਰਿਹਾ।
ਜੀ।
ਸੋ ਕੋਰਟ ਨੂੰ ਕਿਵੇਂ ਪ੍ਰੂਵ ਕਰੂਗਾ ਉਹ ਕਿ ਮੈਂ ਤਾਂ ਉਹ ਹੈ ਨਹੀਂ ਸੀ, ਉਹ ਤਾਂ ਕੋਈ ਹੋਰ ਸੀ?
ਜੀ। ਹੂੰ
ਉੱਥੇ ਜਾਂ ਤਾਂ ਤੁਹਾਡੇ ਕੋਲ ਕੋਈ ਵੀ ਰਸੀਦ ਹੋਵੇ, ਤੁਸੀਂ ਪੈਸੇ ਦਿੱਤੇ ਨੇ, ਤੁਸੀਂ ਕੋਈ ਕਮਿਊਨੀਕੇਸ਼ਨ ਕਰਿਆ ਟੈਕਸਟ ਮੈਸੇਜ ਦੇ ਉੱਤੇ, ਈਮੇਲ ਦੇ ਉੱਤੇ, ਫਿਰ ਤਾਂ ਠੀਕ ਹੈ।
ਜੀ। ਹੂੰ ਜੀ ਜੀ। ਹੂੰ
ਹੁਣ WhatsApp ਕਈ ਲੋਕ ਯੂਜ਼ ਕਰਦੇ ਆ ਜੀ, ਉਹ ਦੂਜੇ ਕੋਲ ਬੰਦੇ ਕੋਲ ਪ੍ਰੋਵੀਜ਼ਨ ਹੈ, ਉਹ ਬਟਨ ਦੱਬਦਾ ਤਾਂ ਸਾਰੇ ਮੈਸੇਜ ਖਤਮ ਹੋ ਜਾਂਦੇ ਨੇ, ਡਿਲੀਟ ਹੋ ਜਾਂਦੇ ਨੇ।
ਹੂੰ ਜੀ। ਡਿਲੀਟ, ਬਿਲਕੁਲ। ਹੂੰ
ਸੋ ਜ਼ਿਆਦਾਤਰ ਜਿਹੜੇ ਲੋਕ ਇਹੋ ਜਿਹੇ ਕੰਮ ਕਰਦੇ ਨੇ, ਉਹ ਇਹੋ ਜਿਹੀ ਮੈਥਡ ਯੂਜ਼ ਕਰਦੇ ਨੇ। ਸੋ ਜੇ ਤੁਸੀਂ ਕੇਸ ਕਰਨ ਜਾ ਰਹੇ ਹੋ, ਤੁਹਾਡੇ ਤੋਂ ਕੋਈ ਕੈਸ਼ ਤੁਹਾਨੂੰ ਰਸੀਦ ਨਹੀਂ ਦੇ ਰਿਹਾ, ਕੈਸ਼ ਪੈਸੇ ਬੰਦਾ ਡਿਮਾਂਡ ਕਰ ਰਿਹਾ ਹੈ, ਸਿਰਫ WhatsApp communication demand ਕਰ ਰਿਹਾ ਜਾਂ ਕਹਿੰਦਾ ਦਫ਼ਤਰ ਚ ਆ ਕੇ ਤੇ ਕਾਗਜ਼ ਲੈ ਕੇ ਜਾਓ, ਉਹ ਬਿਲਕੁਲ ਨਾ ਕਰਾਓ ਜੀ, ਕਿਉਂਕਿ ਇਹ ਸਾਰੇ ਰੈੱਡ ਫਲੈਗਸ ਨੇ ਜਿਹੜੇ ਦੱਸਦੇ ਨੇ ਕਿ ਕਿਤੇ ਨਾ ਕਿਤੇ ਤੁਹਾਡੇ ਨਾਲ ਘਪਲਾ ਹੋਣਾ ਹੈਗਾ।
ਜੀ। ਹੂੰ ਓਕੇ ਹੂੰ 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 ਬਿਲਕੁਲ।
ਸੋ ਇੱਕ ਇਕੱਲੇ ਇਮੀਗ੍ਰੇਸ਼ਨ ਲੀਗਲ ਕਾਉਂਸਲ ਦੇ ਦਫ਼ਤਰ 'ਚ ਨਹੀਂ ਹੋ ਰਿਹਾ, ਕਈ ਲਾਇਰ ਦੇ ਦਫ਼ਤਰ 'ਚ ਵੀ ਹੋ ਰਿਹਾ ਹੈਗਾ।
ਓਕੇ। ਹੂੰ ਹੂੰ
ਪਰ ਤੁਸੀਂ ਮੇਕ ਸ਼ੋਰ ਕਰਨਾ ਕਿ ਕੰਟਰੈਕਟ ਲਿਖਣਾ ਅਤਿਅੰਤ ਜ਼ਰੂਰੀ ਹੈ, ਜਿਹੜੀ ਤੁਸੀਂ ਫੀਸ ਦਿੱਤੀ ਹੈ ਉਹਦੀ ਰਸੀਦ ਲੈਣਾ ਜ਼ਰੂਰੀ ਹੈ, ਤੇ ਈਮੇਲ ਤੇ ਜਿਹੜੀ ਵੀ ਉਹਦੀ ਈਮੇਲ ਹੈ ਉਹਦੇ ਤੇ ਕਮਿਊਨੀਕੇਟ ਕਰਨਾ ਸ਼ੁਰੂ ਕਰੋ, ਨਾ ਕਿ WhatsApp ਤੇ ਕਰੋ, ਜਿਹੜਾ ਕਿ ਗਾਹਾਂ ਜਾ ਕੇ ਖਤਰਨਾਕ ਹੋ ਸਕਦਾ ਹੈਗਾ।
ਹੂੰ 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 ਜੀ।
ਕਮਿੰਗ ਬੈਕ ਟੂ ਜਿਹੜੀ B C ਬਾਰਾਂ ਹੈਗਾ, ਸੋ ਹੁਣ ਜਿਵੇਂ ਆਪਾਂ ਬਿੱਲ ਸੀ ਦੋ ਵੇਲੇ ਗੱਲ ਕੀਤੀ ਸੀ ਕਿ ਜਿਹੜਾ ਇਹ ਉਹਨੂੰ ਪਾਸ ਵੀ ਕਰਾਤਾ ਤੇ ਉਹਨੂੰ ਕਾਨੂੰਨ ਵੀ ਬਣਾਤਾ, ਸੋ ਇਹ ਹਾਲੇ ਬਹੁਤ ਪ੍ਰੀਲਿਮਿਨਰੀ ਸਟੇਜ ਦੇ ਵਿੱਚ ਹੈਗੀ ਹੈ।
ਹੂੰ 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 ਜੀ।
ਜੇ ਪਾਰਟੀਆਂ ਇਹਨੂੰ ਹੁਣ ਸਪੋਰਟ ਵੀ ਕਰਦੀਆਂ ਨੇ ਗੁਰਜੀਤ, ਤਾਂ ਵੀ ਆਪਾਂ ਨੂੰ ਇਹ ਮੰਨ ਕੇ ਚੱਲਣਾ ਚਾਹੀਦਾ ਹੈ ਕਿ ਇਹ ਆ ਸਾਲ ਕਿਸੇ ਵੀ ਹਾਲਾਤ 'ਚ ਪਾਸ ਨਹੀਂ ਹੋਊਗਾ।
ਹੂੰ ਓਕੇ।
ਜੇ ਹਾਊਸ ਆਫ ਕਾਮਨਸ ਪਾਸ ਵੀ ਕਰ ਦਿੰਦਾ ਤਾਂ ਇਹ ਮਾਮਲਾ ਪਹਿਲਾਂ ਸੈਨੇਟ 'ਚ ਜਾਊਗਾ ਤੇ ਸੈਨੇਟ 'ਚ ਵੀ ਦੁਬਾਰੇ ਪ੍ਰੋਵੀਜ਼ਨ ਹੈ, VOTING ਹੋਊਗੀ, ਪ੍ਰੋਸੈਸ ਹੋਊਗਾ।
ਹੂੰ ਜੀ। ਹੂੰ ਜੀ।
ਜੇ ਉੱਥੋਂ ਵੀ ਪਾਸ ਹੁੰਦਾ ਤਾਂ ਜਾ ਕੇ ਇਹ ਗਵਰਨਰ ਜਨਰਲ ਦੇ ਸਾਈਨ ਲਈ ਜਾਊਗਾ।
ਓਕੇ।
ਸਰਕਾਰ ਕਈ ਬਿਲਸ ਨੂੰ ਜਿਹੜਾ ਹੈਗਾ ਉਹ ਪੁਸ਼ ਕਰਦੀ ਹੈਗੀ ਹੈ।
ਜੀ।
ਉਹ ਪੁਸ਼ ਕਰਨ ਵੇਲੇ ਜੇ ਦੂਜੀਆਂ ਪਾਰਟੀਆਂ ਅਗਰੀਜ਼ ਹੋਣ ਅਗਰੀਡ ਹੋਣ ਤਾਂ ਉਹ ਪਾਸ ਵੀ ਹੋ ਜਾਂਦਾ, ਜਿਵੇਂ ਬਿੱਲ ਸੀ ਫਾਈਵ ਹੋਇਆ ਸੀ।
ਹੂੰ ਹੂੰ ਹੂੰ
ਪਰ ਕਿਉਂਕਿ ਇਹਦੇ 'ਚ ਇਹੋ ਜਿਹੀਆਂ ਇਹੋ ਜਿਹੀਆਂ ਪ੍ਰੋਵੀਜ਼ਨਸ ਨੇ ਜਿਹੜੀਆਂ ਕਿ ਕੋਈ ਵੀ ਪਾਰਟੀ ਜਿਹੜੇ ਆਪੋਜੀਸ਼ਨ 'ਚ ਹੈ, ਉਹ ਕੱਲ ਨੂੰ ਇਹ ਰਿਸਪੌਂਸਿਬਲ ਲਵੇ ਕਿ ਹਾਂ, ਤੁਸੀਂ ਵੀ ਮਦਦ ਕਰੀ ਸੀ ਇਹਨੂੰ ਪਾਸ ਕਰਾਉਣ ਦੇ ਵਿੱਚੋਂ, ਤੇ ਕੱਲ ਨੂੰ ਉਹ ਉਲਟਾ ਰਿਫਲੈਕਟ ਕਰ ਜੇ ਤਾਂ ਉਹ ਵੀ ਇੱਕ ਬਹੁਤ ਵੱਡੀ ਪ੍ਰੋਬਲਮ ਹੋ ਸਕਦੀ ਹੈ।
ਹੂੰ ਹੂੰ ਜੀ। ਹੂੰ ਹੂੰ
ਸੋ ਫਿਲਹਾਲ ਕਲੋਜ਼ਿੰਗ 'ਚ ਮੈਂ ਕਹਿਣਾ ਚਾਹੁੰਦਾ ਕਿ ਅੱਜ ਵੀ ਤੁਸੀਂ ਰੈਫਿਊਜੀ ਕਲੇਮ ਕਰਨਾ ਚਾਹੁੰਦੇ ਹੋ ਤਾਂ ਬਿਲਕੁਲ ਕਰ ਸਕਦੇ ਹੋ ਜੀ। ਜਿਹੜਾ ਬਿੱਲ ਸੀ ਬਾਰਾਂ ਹੈਗਾ, ਇਹ ਹਾਲੇ ਪਾਸ ਨਹੀਂ ਹੋਇਆ, ਇਹ ਕਾਨੂੰਨ ਨਹੀਂ ਬਣਿਆ। ਹਾਂ, ਜਿਸ ਦਿਨ ਕਾਨੂੰਨ ਬਣ ਜਾਊਗਾ ਉਸ ਦਿਨ ਜ਼ਰੂਰ ਬੰਦ ਹੋ ਜਾਊਗਾ, ਪਰ ਹਾਲੇ ਨੇੜਲੇ ਭਵਿੱਖ 'ਚ ਇਹਦੀ ਕੋਈ ਚਾਂਸਸ ਹੈਗੇ ਆ, ਉਹ ਨਹੀਂ ਹੈਗੇ ਜੀ।
ਬਿਲਕੁਲ। ਜੀ, ਤੇ ਸਰ, ਸਾਲ ਖਤਮ ਹੋਣ ਦੇ ਵਿੱਚ ਢਾਈ ਮਹੀਨੇ ਹੀ ਰਹਿ ਚੁੱਕੇ ਨੇ, ਤੇ ਜੇ ਇਮੀਗ੍ਰੇਸ਼ਨ ਦੇ ਕੋਟੇ ਦੀ ਗੱਲ ਕਰੀਏ ਜੋ ਟੀਚਾ ਇਹਨਾਂ ਵੱਲੋਂ ਰੱਖਿਆ ਗਿਆ ਸੀ, ਤਾਂ ਕੀ ਉਹ ਪੂਰਾ ਹੋ ਜਾਏਗਾ ਤੇ ਡਰਾਅ ਨੇ ਜਿਹੜੇ ਉਹ ਪੰਜ ਸੌ ਤੋਂ ਥੱਲੇ ਜਾਣ ਦੀ ਉਮੀਦ ਹੈ?
ਜੀ। ਜਿਹੜਾ ਡਰਾਅ ਹੈਗਾ, ਉਹ ਤਾਂ ਪੰਜ ਸੌ ਤੋਂ ਥੱਲੇ ਨਹੀਂ ਜਾਊਗਾ ਗੁਰਜੀਤ, ਉਹਦੇ ਤਾਂ ਕੋਈ ਚਾਂਸਸ ਨਹੀਂ ਬਣਦੇ ਜੀ, because pool ਦੇ ਵਿੱਚੋਂ ਜਿਹੜਾ ਬਹੁਤ ਨੰਬਰ ਹਾਈ ਹੈਗਾ।
ਓਕੇ।
ਸੋ ਰਾਦਰ ਕੇ ਜਿਹੜੇ ਲੋਕਾਂ ਨੇ ਪ੍ਰੋਟੈਸਟ ਕਰਕੇ ਐਲਐਮਆਈਏ ਨੂੰ ਕੈਨਸਲ ਕਰਾਇਆ, ਉਹਨੇ ਬਹੁਤ ਸਾਰੇ ਲੋਕਾਂ ਦਾ ਨੁਕਸਾਨ ਕਰਤਾ ਫਾਇਦਾ ਹੋਣ ਦੀ ਬਜਾਏ।
ਜੀ ਜੀ
ਜਿਹੜੇ ਲੋਕ ਸੋਚਦੇ ਸੀ ਕਿ ਉਹ ਫਾਇਦਾ ਹੋਊਗਾ, ਉਹਦੇ ਉਲਟਾ ਨੁਕਸਾਨ ਹੋ ਗਿਆ।
ਬਿਲਕੁਲ।
ਤੇ ਦੂਜਾ ਜਿਹੜਾ ਟੀਚਾ ਹੈਗਾ, ਉਹ ਇੱਕ ਸਰਟਨ ਟੀਚਾ ਜਿਹੜਾ ਸਰਕਾਰ ਕਰਦੀ ਹੈ, ਉਹ ਉਹਨੇ ਉਸ ਸਾਲ 'ਚ ਪੂਰਾ ਕਰਨਾ ਹੁੰਦਾ ਤੇ ਉਹ ਹਰ ਵਾਰੀ ਲਗਭਗ ਪੂਰਾ ਹੋ ਜਾਂਦਾ ਹੈਗਾ।
ਓਕੇ।
ਹੁਣ ਜਿਹੜੇ ਅਗਲੇ ਸਾਲ ਦੇ ਨੰਬਰਸ ਹੈਗੇ ਨੇ, ਉਹ ਨੰਬਰਸ ਨੇ ਜਿਹੜੇ ਉਹ ਮਿਨਿਸਟਰ ਆਫ ਇਮੀਗ੍ਰੇਸ਼ਨ ਨੇ ਨਵੰਬਰ ਦੇ ਵਿੱਚ ਦੇਣੇ ਹੁੰਦੇ ਨੇ।
ਹੂੰ ਹੂੰ ਜੀ।
ਸੋ ਅਗਲੇ ਕੁਝ ਹਫ਼ਤਿਆਂ 'ਚ ਆਪਾਂ ਅਗਲੇ ਸਾਲ ਦੇ ਨੰਬਰਸ ਦੇਖਾਂਗੇ।
ਹੂੰ ਜੀ ਜੀ ਜੀ
ਸੋ ਜੇ ਤਾਂ ਪਾਰਲੀਮੈਂਟ ਸੀਟਿੰਗ 'ਚ ਹੋਵੇ ਤਾਂ ਉਹਨੇ ਅਗਲੇ ਸਾਲ ਦਾ ਜਿਹੜਾ ਕੋਟਾ ਉਹ ਪ੍ਰੈਜ਼ੈਂਟ ਕਰਨਾ। ਜੇ ਸੀਟਿੰਗ 'ਚ ਨਹੀਂ ਹੈਗੀ ਹੈ ਤਾਂ ਫਿਰ ਜਦੋਂ ਵੀ ਪਹਿਲੀ ਸੀਟਿੰਗ ਹੋਊ, ਉਦੋਂ ਕਰਨੀ ਹੈਗੀ ਹੈ। ਸੋ ਯੂਜੂਅਲੀ ਇਹ ਨਵੰਬਰ ਦੇ ਫਸਟ ਵੀਕ ਦੇ ਵਿੱਚ ਨੇੜੇ ਤੇੜੇ ਨੰਬਰਸ ਆ ਜਾਂਦੇ ਨੇ।
ਓਕੇ।
ਉੱਥੋਂ ਆਪਾਂ ਨੂੰ ਹੋਰ ਬੈਟਰ ਅੰਦਾਜ਼ਾ ਹੋਣਾ ਸ਼ੁਰੂ ਹੋਊਗਾ ਕਿ ਹੁਣ ਅਗਲੇ ਨੇੜਲੇ ਭਵਿੱਖ 'ਚ ਸਰਕਾਰ ਦੀ ਕੀ ਯੋਜਨਾ ਹੈਗੀ ਹੈ। ਪਰ ਜਿਹੜੇ ਵੀ ਲੋਕ ਰੈਫਿਊਜੀ ਕਲੇਮ ਕਰਨਾ ਚਾਹੁੰਦੇ ਆ, ਉਹ ਅੱਜ ਵੀ ਕਰ ਸਕਦੇ ਨੇ, ਉਹਨਾਂ ਤੇ ਕੋਈ ਰੋਕ ਨਹੀਂ ਹੈਗੀ।
ਜੀ, ਤੇ ਨਾਲ ਹੀ ਸਰ ਇੱਕ ਵਾਰੀ ਸੀ ਡਬਲਿਊ ਸੀ ਇਮੀਗ੍ਰੇਸ਼ਨ ਦੀ ਡਿਟੇਲਸ ਵੀ ਸਾਂਝਾ ਕਰ ਦਿਓ।
ਬਿਲਕੁਲ ਜੀ, ਸਾਡੇ ਦੋ ਆਫਿਸ ਹੈਗੇ ਕੈਨੇਡਾ ਦੇ ਵਿੱਚੋਂ, ਬਰੈਂਪਟਨ ਦੇ ਵਿੱਚ ਸਟੀਲਸ ਐਂਡ ਟੋਰਬਨ ਦੇ ਉੱਤੇ ਹੈ ਜੀ। ਇਹਦੇ ਨਾਲ ਨਾਲ ਸਰੀ ਬ੍ਰਿਟਿਸ਼ ਕੋਲੰਬੀਆ 'ਚ ਇੱਕ ਸੌ ਅਠਾਈ ਸਟਰੀਟ ਤੇ ਅੱਸੀ ਐਵਨਿਊ ਤੇ। ਅਸੀਂ ਮੰਡੇ ਟੂ ਫਰਾਈਡੇ ਦਸ ਵਜੇ ਤੋਂ ਛੇ ਵਜੇ ਤੱਕ ਅਵੇਲੇਬਲ ਹੁੰਦੇ ਜੀ।
ਤੇ ਨਾਲ ਸਰ ਅੱਜ ਦੇ ਪ੍ਰੋਗਰਾਮ ਲਈ ਇੰਨਾ ਹੀ, thank you so much.
ਧੰਨਵਾਦ ਜੀ।
ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਹਮਦਰਦ ਇਮੀਗ੍ਰੇਸ਼ਨ ਮੈਟਰਸ, ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕੀਤੀ ਗਈ ਹੈ Bill C twelve ਨੂੰ ਲੈ ਕੇ ਕਿ ਉਹ ਜੇਕਰ ਕਾਨੂੰਨ ਬਣ ਜਾਂਦਾ ਹੈ ਤਾਂ ਉਸ ਦੇ ਨਾਲ ਕੀ ਕੀ ਬਦਲਾਵ ਨੇ ਜਿਹੜੇ ਇਮੀਗ੍ਰੇਸ਼ਨ ਦੇ ਵਿੱਚ ਵੀ ਦੇਖਣ ਨੂੰ ਮਿਲ ਸਕਦੇ ਨੇ, ਤੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਸੀ ਡਬਲਿਊ ਸੀ ਇਮੀਗ੍ਰੇਸ਼ਨ ਤੋਂ ਗੁਰਪ੍ਰੀਤ ਖਹਿਰਾ ਜੀ ਦੇ ਵੱਲੋਂ। ਤੇ ਜੇਕਰ ਪ੍ਰੋਗਰਾਮ ਨੂੰ ਤੁਸੀਂ ਦੁਬਾਰਾ ਦੇਖਣਾ ਚਾਹੁੰਦੇ ਹੋ ਤਾਂ YouTube channel Hamdard Media Group ਤੇ ਜਾ ਕੇ ਦੁਬਾਰਾ ਦੇਖ ਸਕਦੇ ਹੋ ਤੇ ਹੋਰਾਂ ਨਾਲ ਸਾਂਝਾ ਵੀ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਐਡਵਾਈਸ ਲੈਣੀ ਚਾਹੁੰਦੇ ਹੋ ਇਮੀਗ੍ਰੇਸ਼ਨ ਸੰਬੰਧੀ, ਜ਼ਰੂਰ ਕੰਟੈਕਟ ਕਰ ਸਕਦੇ ਹੋ ਸੀ ਡਬਲਿਊ ਸੀ ਇਮੀਗ੍ਰੇਸ਼ਨ ਦੇ ਨਾਲ ਦਿੱਤੇ ਗਏ ਨੰਬਰ ਤੇ, ਜਾਂ ਫਿਰ ਆਫਿਸ ਵਿਜ਼ਿਟ ਵੀ ਕਰ ਸਕਦੇ ਹੋ। ਫਿਲਹਾਲ ਸਾਡੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।